ਲੈ ਵੀ ਮਿੱਤਰੋ, ਝੂਠੇ ਰਾਂਝੇ ਕੇ ਝੂਠੀਆਂ ਹੀਰਾਂ ਪਾਈਆਂ ਇੰਸਟਾਗ੍ਰਾਮ ਤੇ ਰੀਲਾਂ, ਲੁੱਟੀ ਗਈ ਮੈਂ ਲੋਕੋ ਬੇ। ਇੰਸਟਾਗ੍ਰਾਮ ਤੇ ਆਏ ਮੈਸੇਜ ਤੋਂ ਬਾਅਦ ਕੁੜੀ ਨੇ ਵਿਆਹ ਕਰਾ ਲਿਆ, ਪਰ ਜ਼ਿੰਦਗੀ ਤਬਾਹ ਹੋ ਗਈ। ਖਿੱਚ ਕੇ ਆਜੋ, ਕੱਲੀ ਕੱਲੀ ਗੱਲ ਦਿਖਾਉ।
ਮੈਂ ਇੱਕ ਮਤਲਬ ਘਰੋਂ ਕੱਢੀ ਹੋਈ ਆ, ਮੈਂ ਛੱਡੀ ਹੋਈ ਆ, ਮੈਨੂੰ ਕੋਈ ਪੁੱਛਦਾ ਨਹੀਂ, ਠੀਕ ਹੈ, ਤੇ ਮੈਂ ਚਾਰ ਚਾਰ ਮੁੰਡਿਆਂ ਨੂੰ ਠੱਗਦੀ ਆ।
ਕਹਿੰਦਾ ਉਹ ਜਿਹੜੀ ਲੜਕੀ ਦੀ ਤੁਸੀਂ ਆ ਇੰਟਰਵਿਊ ਕੀਤੀ ਹੈ, ਉਹ ਤਾਂ ਜਰਨਲ ਹੈਗੀ, ਉਹ ਤਾਂ ਜੱਟਾਂ ਚੋਂ ਹੈ, ਮੋਰਚਾ ਆਪਣਾ ਐਸੀਆਂ ਚੋਂ ਹੈ। ਇਹ ਲੋਕ ਯਾਰ ਕੋਈ ਗੱਲਾਂ ਕਰਨ ਦੀਆਂ ਇਹ?
ਚਾਰ ਚਾਰ ਵਿਆਹ ਹੋਏ ਨੇ ਮੇਰੇ, ਤਿੰਨ ਤਿੰਨ ਵਿਆਹ ਹੋਏ ਨੇ। ਮੈਂ ਕਿਸੇ ਪੰਜ ਲੱਖ, ਦਸ ਲੱਖ, ਸੱਤ ਲੱਖ ਦੀ ਮੰਗ ਕੀਤੀ ਆ।
ਇੰਸਟਾਗ੍ਰਾਮ ਤੇ ਤੁਹਾਡੀ ਦੋਸਤੀ ਹੋਈ, ਤੁਸੀਂ ਪਹਿਲਾਂ ਵੀਡੀਓ 'ਚ ਦੱਸੀ।
ਹਾਂਜੀ।
ਤੁਹਾਡੀ ਮੈਰਿਜ ਜਦੋਂ ਹੁੰਦੀ ਆ, ਇੰਸਟਾਗ੍ਰਾਮ ਤੇ ਕਿੰਨਾ ਟਾਈਮ ਪਹਿਲਾਂ ਗੱਲ ਚੱਲਦੀ ਰਹੀ ਆ?
ਸਰ, ਸਾਡੀ ਛੇ ਛੇ ਸੱਤ ਮਹੀਨੇ ਨਾਰਮਲ ਗੱਲਬਾਤ ਚੱਲੀ ਆ।
ਹੋਟਲ 'ਚ ਤੁਸੀਂ ਆਨੰਦ ਕਾਰਜਾਂ ਤੋਂ ਬਾਅਦ ਰਹੇ ਹੋ?
ਸਰ, ਪਹਿਲੇ ਰਹੀ ਹਾਂ।
ਅੱਜ ਇਹ ਫੀਲ ਤੁਹਾਨੂੰ ਹੁੰਦੀ ਹੈ ਚੀਜ਼ ਵੀ ਜੇ ਘਰਦਿਆਂ ਦੀ ਗੱਲ ਜਾਂ ਮਾਪਿਆਂ ਦੀ ਮੰਨੀ ਹੁੰਦੀ ਤਾਂ ਦੂਸਰੀ ਵਾਰ ਆਹ ਚੀਜ਼ ਨਾ ਭੁਗਤਣੀ ਪੈਂਦੀ?
ਇੱਕ ਬੰਦਾ ਤੇ ਇਹਨਾਂ ਦੇ ਘਰ ਚ ਘਰ ਵਸਾ ਲੇ। ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਆ ਤੁਹਾਡਾ?
ਮਨਦੀਪ ਕੌਰ ਨਾਮ ਹੈ ਸਰ ਮੇਰਾ।
ਜਿਹੜਾ ਤੁਹਾਡੇ ਘਰ ਵਾਲੇ ਨਾਲ ਤੁਹਾਡਾ ਡਿਸਪਿਊਟ ਪਿਆ ਹੋਇਆ, ਇਹ ਕਿੰਨਾ ਟਾਈਮ ਹੋ ਗਿਆ?
ਸਰ, ਇਹ ਵੈਸੇ ਪਿਛਲੇ ਮਹੀਨੇ ਤੋਂ ਹੀ ਚੱਲ ਰਿਹਾ ਵਾ ਬਹੁਤ ਜ਼ਿਆਦਾ। ਜਿਹੜਾ ਘਰ ਵਾਲਾ ਮੇਰਾ ਛੱਡ ਗਿਆ ਸੀ ਮੈਨੂੰ, ਠੀਕ ਹੈ, ਤੇ ਉਹਨੇ ਮੇਰੇ ਤੇ ਲਾਛਨ ਲਾਏ ਹੋਏ ਆ ਕਿ ਮੈਂ ਡਿਪਰੈਸ਼ਨ ਦੇ ਚੱਕਰ 'ਚ ਇਹਨੂੰ ਆਪ ਹੀ ਛੱਡ ਕੇ ਗਿਆ ਤੇ ਮੈਂ ਤੋਂ ਖਹਿੜਾ ਛਡਾਉਣਾ ਚਾਹੁੰਦਾ ਵਾਂ ਤੇ ਮੇਰੇ ਨਾਲ ਰਹਿਣਾ ਨਹੀਂ ਚਾਹੁੰਦਾ। ਜਦ ਕਿ ਪਬਲਿਕ ਨੂੰ ਮੈਂ ਪਹਿਲੇ ਵੀ ਕਈ ਨਿਊਜ਼ ਚੈਨਲਾਂ ਦੇ ਜ਼ਰੀਏ ਦੱਸ ਚੁੱਕੀ ਹਾਂ ਕਿ ਮੇਰੇ ਨਾਲ ਕੀ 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 ਕੁਛ ਹੋਇਆ ਸੀ, ਏਐਸਆਈ ਨੇ ਮੈਨੂੰ ਕਿੰਨਾ ਹਰੈਸ਼ ਕੀਤਾ, ਕਿ ਇਸ ਦੇ ਜ਼ਰੀਏ ਮੈਂ ਧਰਨੇ ਲਾਏ, ਮੈਂ ਹਨਾ ਮੀਡੀਆ ਵਿੱਚ ਆਈ ਤੇ ਉਸ ਦੇ ਜ਼ਰੀਏ ਅੱਜ ਮੈਂ ਕੁਝ ਪ੍ਰੂਫ ਦੇਣਾ ਚਾਹੁੰਦੀ ਹਾਂ ਉਹਦੀ ਜਿਹੜੀ ਉਹਨੇ ਪ੍ਰੈਸ ਪ੍ਰੈਸ ਕਾਨਫਰੰਸ ਕਰੀ ਸੀਗੀ, ਠੀਕ ਹੈ। ਉਸਨੇ ਮੈਨੂੰ ਕਿਹਾ ਕਿ ਮੈਂ ਮੇਰੇ ਚਾਰ ਚਾਰ ਵਿਆਹ ਹੋਏ ਨੇ, ਠੀਕ ਹੈ, ਮੈਂ ਇੱਕ ਮਤਲਬ ਘਰੋਂ ਕੱਢੀ ਹੋਈ ਆ, ਮੈਂ ਛੱਡੀ ਹੋਈ ਆ, ਮੈਨੂੰ ਕੋਈ ਪੁੱਛਦਾ ਨਹੀਂ, ਠੀਕ ਹੈ, ਤੇ ਮੈਂ ਚਾਰ ਚਾਰ ਮੁੰਡਿਆਂ ਨੂੰ ਠੱਗਦੀ ਆ। ਤੇ ਮੈਂ ਉਹਨੇ ਇਹ ਵੀ ਗੱਲ ਕਹੀ ਹੈ ਕਿ ਮੇਰੇ ਅਗਰ ਅਸੀਂ ਚਿੱਟਾ ਵੇਚਦੇ ਨੇ, ਅਗਰ ਅਸੀਂ ਗਲਤ ਨੇ, ਤੇ ਤੁਸੀਂ ਸਾਡੇ ਘਰ ਦੀ ਵੈਰੀਫਿਕੇਸ਼ਨ ਕਰਵਾ ਸਕਦੇ ਆ। ਪਹਿਲੀ ਸ਼ੁਰੂਆਤ ਮੈਂ ਇਹਦੀ ਭੈਣ ਤੋਂ ਹੀ ਕਰਦੀ ਆ, ਠੀਕ ਹੈ ਜੀ। ਆ ਤੁਸੀਂ ਪਬਲਿਕ 'ਚ ਸਾਰੇ ਜਾਣੇ ਦੇਖ ਰਹੇ ਆ, ਠੀਕ ਹੈ ਜੀ। ਇਹਦੀ ਭੈਣ ਨੇ ਰਿਵੋਲਵਰ ਫੜੀ ਹੋਈ ਆ, ਠੀਕ ਹੈ ਜੀ। ਸੈਕਿੰਡ ਗੱਲ, ਇਹਦੀ ਭੈਣ ਅਮਨੀਤ ਕੌਰ ਢਿੱਲੋਂ ਪਹਿਲੇ ਵਿਆਹੀ ਹੋਈ ਸੀਗੀ, ਇਹਨੇ ਉਸ ਬੰਦੇ ਤੋਂ ਪੰਤਾਲੀ ਲੱਖ ਰੁਪਏ ਠੱਗਿਆ, ਠੀਕ ਹੈ। ਉਹ ਮੁੰਡਾ ਵੀ ਨਸ਼ੇੜੀ ਸੀ। ਇਹਨਾਂ ਦੇ ਟੱਬਰ 'ਚ ਇੱਕ ਰਿਵਾਜ਼ ਹੈ ਕਿ ਇਹ ਉਸ ਬੰ- ਇਸ ਉਹ ਬੰਦਿਆਂ ਨੂੰ ਠੱਗਦੇ ਨੇ ਜਿਹੜੇ ਕਿ ਮਜਬੂਰ ਹੁੰਦੇ ਨੇ, ਠੀਕ ਹੈ। ਉਹਨਾਂ ਤੋਂ ਪੈਸਾ ਪੂੜਾ ਹੜੱਪ ਕੇ, ਉਹਨਾਂ ਦੀ ਕਮਜ਼ੋਰੀ ਦਾ, ਮਜਬੂਰੀ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਇੰਨਾ ਕੁ ਹਰਾਸ਼ ਕਰਦੇ, ਟੌਰਚਰ ਕਰਦੇ, ਜਾਂ ਤੇ ਬੰਦਾ ਇਹਨਾਂ ਨੂੰ ਪੈਸੇ ਦੇਣ ਲਈ ਮਜਬੂਰ ਹੁੰਦਾ, ਜਾਂ ਇਹਨਾਂ ਦੇ ਕੰਮ ਕਾਰ ਕਰਨ ਲਈ ਮਜਬੂਰ ਹੋ ਜਾਂਦਾ, ਜਾਂ ਬੰਦਾ ਫਿਰ ਸੁਸਾਈਡ ਕਰਨ ਲਈ ਮਜਬੂਰ ਹੋ ਜਾਂਦਾ, ਜਿਹੜੇ ਹਾਲਾਤ 'ਚ ਅੱਜ ਮੈਂ ਖੜੀ ਹਾਂ, ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਨਨਾਣ ਹੀ ਆ ਮੇਰੀ ਜਿਹੜੀ ਚੂੜਾ ਪਾ ਕੇ ਖੜੀ ਹੋਈ ਆ, ਉਹਦਾ ਪੇਸ਼ਾ ਉਹਦਾ ਵੈਸੇ ਇਹ ਆ, ਦੋਵੇਂ ਮਾਵਾਂ ਧੀਆਂ ਤੇ ਇਹ ਅਵਨੀਤ ਕੌਰ ਢਿੱਲੋਂ, ਜਿਹੜੇ ਕਿ ਆਪਣੇ ਆਪ ਨੂੰ ਬਹੁਤ ਇੱਜ਼ਤਦਾਰ ਸਮਝਦੇ ਨੇ। ਆ ਮੇਰੀ ਨਨਾਣ ਹੈ, ਇਹਨਾਂ ਦੇ ਘਰ ਦਾ ਹੀ ਰਿਕਾਰਡ ਦੱਸ ਰਹੀ ਹਾਂ ਮੈਂ, ਜਿਹੜੀ ਕਿ ਅਖਬਾਰ ਵਿੱਚ ਆਈ ਹੈ। ਅਵਨੀਤ ਕੌਰ ਢਿੱਲੋਂ ਡੇਢ ਕਿਲੋ ਹੀਰੋਇਨ ਦੇ ਨਾਲ ਫੜੀ ਗਈ ਸੀ, ਠੀਕ ਹੈ ਜੀ। ਆਹ ਦੇਖੋ, ਇਹੀ ਇਹਨੇ ਸੂਟ ਪਾਇਆ ਹੋਇਆ ਵਾ, ਇਹੀ ਗੱਡੀ ਸੀ ਜਦੋਂ ਪੁਲਿਸ ਨੇ ਇਹਦੇ ਕੋ ਮਤਲਬ ਕਿ ਜ਼ਬਤ ਕੀਤੀ ਤੇ ਆਹ ਨਿਊਜ਼ ਚੈਨਲਾਂ ਤੇ ਇਹਦੀ ਰਿਪੋਰਟ ਆਈ ਹੋਈ ਸੀਗੀ, ਡੇਢ ਕਿਲੋ ਹੀਰੋਇਨ ਨਾਲ ਗ੍ਰਿਫਤਾਰ, ਠੀਕ ਹੈ ਜੀ। ਆਹ ਕੁੜੀ ਦਾ ਪੇਸ਼ਾ ਹੈ ਜੀ।
ਇਹ ਚ ਸਰਪੰਚ ਲਿਖਿਆ ਹੋਇਆ, ਸਰਪੰਚ ਕੌਣ?
ਸਰਪੰਚ ਸਰ, ਇਹਦੇ ਨਾਲ ਤਿੰਨ ਮੁੰਡੇ ਹੋਰ ਵੀ ਗ੍ਰਿਫਤਾਰ ਸੀਗੇ ਨਾ, ਇੱਕ ਇੰਸਪੈਕਟਰ ਦਾ ਸੀਗਾ, ਇੱਕ ਸਰਪੰਚ ਦਾ ਸੀਗਾ ਠੀਕ ਹੈ ਜੀ।
ਜੀ,
ਆਹ ਅਵਨੀਤ ਕੌਰ ਆ, ਜਿਨ੍ਹਾਂ ਨਾਲ ਮਿਲ ਕੇ ਉਹ ਡਰੱਗ ਸਪਲਾਈ ਕਰਦੀ ਸੀਗੀ। ਤੁਸੀਂ ਦੇਖ ਸਕਦੇ ਹੋ ਕੁੜੀ ਕਲੱਬਾਂ 'ਚ ਜਾ ਕੇ, ਠੀਕ ਹੈ, ਹੋਟਲਾਂ 'ਚ ਜਾ ਕੇ ਆਪਣੇ ਪੇਸ਼ੇ ਬਦਲ ਬਦਲ ਕੇ ਸਪਲਾਈਆਂ ਕਰਦੀ ਸੀ, ਸ਼ੇਖਾਂ ਨਾਲ, ਗੋਆ 'ਚ, ਦੁਬਈ 'ਚ। ਮੈਨੂੰ ਨਹੀਂ ਲੱਗਦਾ ਮੈਂ ਕਦੀ ਅੱਜ ਇੱਥੋਂ ਚੰਡੀਗੜ੍ਹ ਤੋਂ ਵੀ ਕਿਤੇ ਬਾਹਰ ਗਈ ਹਾਂ, ਪਰ ਅੱਜ ਮੈਂ ਇਹਨਾਂ ਦਾ ਸਾਰਾ ਕਾਲਾ ਚਿੱਟਾ ਖੋਲ ਰਹੀ ਹਾਂ ਸਾਰਿਆਂ ਸਾਹਮਣੇ। ਆ ਤੁਸੀਂ ਦੇਖ ਸਕਦੇ ਆ, ਅਵਨੀਤ ਕੌਰ ਸ਼ਿਪਾਂ 'ਚ ਜਾ ਰਹੀ ਹੈ, ਹੋਟਲਾਂ 'ਚ ਜਾ ਰਹੀ ਹੈ। ਆ ਤੁਸੀਂ ਇਹਦੀ ਡਰੈਸਿੰਗ ਸੈਂਸ ਤੋਂ ਹੀ ਬਹੁਤ ਕੁਝ ਅੰਦਾਜ਼ਾ ਲਗਾ ਲੋਗੇ। ਆਹ ਦੇਖੋ ਜੀ, ਉਹਦੇ ਹੁਲੀਏ ਦੇਖੋ, ਠੀਕ ਹੈ ਜੀ। ਆ ਇਹਨਾਂ ਦੀ ਲਗਜ਼ਰੀ ਲਾਈਫ। ਇੱਕ ਮਿੰਟ ਹੋਰ ਦੇਣਾ ਇੱਕ।
ਪ੍ਰੂਫ ਨੇ ਜਿਹੜੇ, ਕਿਉਂਕਿ ਲੜਕੇ ਦਾ ਪਰਿਵਾਰ ਸਾਹਮਣੇ ਆਇਆ ਸੀ, ਉਹਨਾਂ ਨੇ ਇਹ ਗੱਲ ਕਹੀ ਸੀ। ਮੈਨੂੰ ਇੱਕ ਗੱਲ ਜ਼ਰੂਰ ਕਲੀਅਰ ਕਰਿਓ, ਪਹਿਲਾਂ ਤੁਹਾਡੀ ਮੈਰਿਜ ਹੋਈ ਸੀ?
ਸਰ, ਮੇਰੀ ਐਕਚੁਅਲੀ ਮੈਰਿਜ ਹੋਈ ਸੀਗੀ, ਪਰ ਜੋ ਇਹ ਦੱਸ ਰਹੇ ਨੇ ਕਿ ਮੇਰੀ ਚਾਰ ਚਾਰ ਵਿਆਹ ਹੋਏ ਨੇ, ਮੇਰੇ ਤਿੰਨ ਤਿੰਨ ਵਿਆਹ ਹੋਏ ਨੇ, ਮੈਂ ਕਿਸੇ ਪੰਜ ਲੱਖ, ਦਸ ਲੱਖ, ਸੱਤ ਲੱਖ ਦੀ ਮੰਗ ਕੀਤੀ ਆ। ਹਾਂ, ਪਬਲਿਕ 'ਚ ਲੈ ਕੇ ਆਉਣ। ਅਗਰ ਮੈਂ ਕਿਸੇ ਤੋਂ ਦਸ ਲੱਖ ਰੁਪਏ ਠੱਗ ਰਹੀ ਹਾਂ ਤਾਂ ਮੈਨੂੰ ਪਬਲਿਕ 'ਚ, ਮੀਡੀਆ 'ਚ ਦੱਸਣ ਕਿ ਹਾਂ ਬਈ ਆਹ ਬੰਦੇ ਤੋਂ ਆਹ ਚੀਜ਼ ਤੇ ਆਹ ਮਨਦੀਪ ਕੌਰ ਦੇ ਸਾਈਨ ਨੇ, ਆਹ ਬਿਆਨ ਨੇ ਉਹਦੇ, ਹਨਾ, ਉਹਨੇ ਆਹ ਚੀਜ਼ ਤੋਂ ਪੈਸਾ ਠੱਗਿਆ। ਜਿਹੜਾ ਮੇਰਾ ਪਹਿਲੇ ਵਿਆਹ ਵਾਲੀ ਗੱਲ ਕਰ ਰਹੇ ਨੇ, ਉਹ ਤਾਂ ਚਲੋ ਮੇਰਾ ਇੱਕ ਸਮਝੌਤਾ ਹੋਇਆ ਸੀ ਉਸ ਬੰਦੇ ਨਾਲ, ਹਨਾ, ਜੋ ਮੇਰੇ ਫੈਮਿਲੀ ਮੈਟਰ ਦਾ ਸੀਗਾ। ਹੁਣ ਮੈਂ ਇਹ ਕਹਿ ਰਹੀ ਹਾਂ ਕਿ ਜੋ ਕਮਲ
ਇੱਕੋ ਹੀ ਮੈਰਿਜ ਹੋਈ ਸੀ ਇਹਨਾਂ ਤੋਂ ਪਹਿਲਾਂ ਤੁਹਾਡੀ?
ਹਾਂਜੀ ਹਾਂਜੀ, ਮੇਰੀ ਇੱਕੋ ਮੈਰਿਜ ਹੋਈ ਸੀ ਤੇ ਉਹ ਸਿਰਫ ਮੇਰੇ ਫੈਮਿਲੀ ਮੈਟਰ ਕਰਕੇ, ਜਿੱਦਾਂ ਆਪਾਂ ਕਹਿ ਲਓ ਕਿ ਇੱਕ ਪਰਿਵਾਰਿਕ ਸਹਿਮਤੀ ਨਾਲ ਪੰਚਾਇਤੀ ਮੇਰਾ ਸਮਝੌਤਾ ਹੋਇਆ ਸੀ, ਜਿਹਦੇ 'ਚ ਸਿਰਫ ਇੱਕ ਲੱਖ ਰੁਪਏ ਮੁੰਡੇ ਕੋਲ ਲਿਆ ਗਿਆ ਸੀ। ਪਰ ਉਸ ਉਸ ਤੋਂ ਪਹਿਲੇ ਮੇਰੇ ਨਾਲ ਬਹੁਤ ਕੁਝ, ਮਤਲਬ ਕਿ ਕਹਿ ਲਓ ਮੇਰੇ ਮਤਲਬ ਪਿਛਲੀ ਲਾਈਫ 'ਚ, ਠੀਕ ਹੈ ਜੀ, ਮੇਰੇ ਘਰਦਿਆਂ ਦੀ ਸਹਿਮਤੀ ਨਾਲ ਜੋ ਕੁਝ ਹੋਇਆ, ਘਰਦਿਆਂ ਦੀ ਸਹਿਮਤੀ ਨਾਲ ਹੋਇਆ। ਪਰ ਉਸ ਬੰਦੇ ਤੋਂ ਨਾ ਮੈਂ ਪੰਜ ਲੱਖ ਲਏ, ਨਾ ਮੈਂ ਦਸ ਲੱਖ ਲਿੱਤੇ। ਜਿਹੜੇ ਇਹਨਾਂ ਕੋਲ ਪ੍ਰੂਫ ਪਏ ਨੇ, ਤੁਸੀਂ ਉਹ ਵੀ ਚੈੱਕ ਕਰ ਲਿਓ ਤੇ ਤੁਸੀਂ ਮੇਰੇ ਜ਼ੁਬਾਨੀ ਵਿੱਚ ਸੁਣ ਸਕਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ
ਇੰਸਟਾਗ੍ਰਾਮ ਤੇ ਤੁਹਾਡੀ ਦੋਸਤੀ ਹੋਈ, ਤੁਸੀਂ ਪਹਿਲਾਂ ਵੀਡੀਓ 'ਚ ਦੱਸੀ।
ਹਾਂਜੀ।
ਤੁਹਾਡੀ ਮੈਰਿਜ ਜਦੋਂ ਹੁੰਦੀ ਆ, ਇੰਸਟਾਗ੍ਰਾਮ ਤੇ ਕਿੰਨਾ ਟਾਈਮ ਪਹਿਲਾਂ ਗੱਲ ਚੱਲਦੀ ਰਹੀ ਆ?
ਸਰ, ਸਾਡੀ ਛੇ ਇਹ ਛੇ ਸੱਤ ਮਹੀਨੇ ਨਾਰਮਲ ਗੱਲਬਾਤ ਚੱਲੀ ਆ, ਪਰ ਕਮਲਪ੍ਰੀਤ ਸਿੰਘ ਨੇ ਮੈਨੂੰ ਉਦੋਂ ਕਿਹਾ ਸੀ, ਪ੍ਰਪੋਜ਼ ਕੀਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ। ਵਿਆਹ ਵਾਸਤੇ ਮੈਂ ਮੰਨੀ ਨਹੀਂ ਸੀ, ਕਿਉਂਕਿ ਮੇਰੀ ਚਾਰ ਮਹੀਨੇ ਪਹਿਲੇ ਹੀ ਮੇਰੀ ਰੀਅਲ ਸਿਸਟਰ ਸੀ ਗੁਰਸਿੱਖ, ਉਹਦੀ ਡੈਥ ਹੋਈ ਸੀ, ਸਕਾਰਪੀਓ ਗੱਡੀ ਵਾਲਾ ਮਾਰ ਗਿਆ ਸੀ ਕੋਈ, ਇਸ ਲਈ ਉਹਨੂੰ ਮੈਂ ਮਨਾ ਕਰਤਾ ਸੀ ਕਿ ਜੇ ਮੈਂ ਵਿਆਹ ਦਾ ਡਿਸੀਜਨ ਨਹੀਂ ਲੈ ਸਕਦਾ।
ਜਦੋਂ ਤੁਹਾਡੇ ਨਾਲ ਮੈਰਿਜ ਹੁੰਦੀ ਆ, ਗੁਰਦੁਆਰਾ ਸਾਹਿਬ 'ਚ ਆਨੰਦ ਕਾਰਜ ਹੁੰਦੇ ਆ, ਉਹ ਤੁਹਾਡੀ ਸਹਿਮਤੀ ਨਾਲ ਹੋਏ ਜਾਂ ਤੁਹਾਡੀ ਸਹਿਮਤੀ ਨਾਲ ਨਹੀਂ ਹੋਏ?
ਨਹੀਂ, ਮੇਰੀ ਸਹਿਮਤੀ ਨਾਲ ਹੋਈ ਸੀ, ਬਟ ਉਸ ਉਸ ਟਾਈਮ ਮੇਰੇ ਘਰ ਦੇ ਨਹੀਂ ਸੀ ਮੰਨੇ ਸਰ, ਮੇਰੇ ਘਰ ਦੇ। ਬਟ ਬਾਅਦ ਚ ਜਦੋਂ ਮੈਂ ਵਿਆਹ ਤੋਂ ਬਾਅਦ ਉਹਨਾਂ ਨੂੰ ਦੱਸਿਆ, ਉਸ ਤੋਂ ਬਾਅਦ ਮੇਰਾ ਘ- ਅਹ ਮੇਰਾ ਜਿਹੜਾ ਭਰਾ ਤੇ ਭਰਜਾਈ ਸੀ, ਉਹ ਆਏ ਸੀ ਮੈਨੂੰ ਮਿਲਣ ਲਈ।
ਫਿਰ ਪਹਿਲਾਂ ਕਿਉਂ ਤੁਸੀਂ ਬਾਗੀ ਹੋਏ ਘਰਦਿਆਂ ਤੋਂ? ਮੁੰਡਾ ਜ਼ਰੂਰੀ ਹੋ ਗਿਆ ਸੀ, ਘਰਦੇ ਨਹੀਂ ਜ਼ਰੂਰੀ ਹੋਏ ਸੀ? ਕਿਉਂਕਿ ਤੁਸੀਂ ਪਹਿਲੀ ਮੈਰਿਜ 'ਚ ਵੀ ਧੋਖਾ ਖਾ ਚੁੱਕੇ ਸੀਗੇ।
ਸਰ, ਮੁੰਡੇ ਨੇ ਮੈਨੂੰ ਉਸ ਟਾਈਮ ਇਹ ਕਿਹਾ ਸੀਗਾ ਕਿ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਵਾਂਗਾ ਤੇ ਆਉਣ ਵਾਲੇ ਟਾਈਮ 'ਚ ਮੈਂ ਤੈਨੂੰ ਧੋਖਾ ਨਹੀਂ ਦੇਵਾਂਗਾ ਤੇ ਤੇਰੇ ਪੂਰੀ ਉਮਰ ਲਈ ਤੇਰਾ ਸਾਥ ਦੇਵਾਂਗਾ, ਠੀਕ ਹੈ? ਕਿਉਂਕਿ ਇੱਕ ਜਿਹੜੇ ਆਨੰਦ ਕਾਰਜ ਹੁੰਦੇ ਆ, ਗੁਰਦੁਆਰਿਆਂ 'ਚ ਵਿਆਹ ਹੁੰਦੇ ਆ, ਉਹ 'ਚ ਸ਼ਾਇਦ ਮੈਂ ਮੁੱਕਰ ਜਾਵਾਂ, ਪਰ ਜਦ ਮੈਂ ਤੇਰੇ ਨਾਲ ਕੋਰਟ ਮੈਰਿਜ ਹੀ ਕਰਵਾ ਲਈ ਤਾਂ ਫਿਰ ਮੈਂ ਤੇਰੇ ਨਾਲ ਮੁੱਕਰ ਨਹੀਂ ਸਕਦਾ। ਉਸ ਦੇ ਜ਼ਰੀਏ ਹੀ ਮੈਂ ਪਹਿਲੇ ਵੀ ਪਬਲਿਕ 'ਚ ਕਹਿ ਚੁੱਕੀ ਹਾਂ, ਹੁਣ ਫਿਰ ਕਹਿ ਰਹੀ ਹਾਂ, ਉਸ ਦੇ ਜ਼ਰੀਏ ਹੀ ਇਹਨੇ ਮੇਰੇ ਤੋਂ ਚਾਲੀ ਹਜ਼ਾਰ ਰੁਪਇਆ ਵੀ ਲਿੱਤਾ, ਠੀਕ ਹੈ, ਜਿਹੜਾ ਕਿ ਕਮਲਪ੍ਰੀਤ ਸਿੰਘ ਨੇ ਸਤਾਈ ਤਰੀਕ ਤੋਂ ਲੈ ਕੇ ਤੀਹ ਤਰੀਕ ਨੂੰ ਮੇਰੇ ਨਾਲ ਵਿਆਹ ਕਰਾਇਆ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੇ ਮੈਨੂੰ ਦੋ ਤਿੰਨ ਦਿਨ ਲਾਰੇ ਲਾਏ। ਤਿੰਨ ਤਰੀਕ ਨੂੰ ਕਮਲਪ੍ਰੀਤ ਸਿੰਘ ਢਿੱਲੋਂ ਮੈਨੂੰ ਕਹਿੰਦਾ ਵਾ ਕਿ ਮੈਂ ਮਤਲਬ ਕੱਲ ਉਹਨੇ ਜਿੱਦਾਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਮੇਰੇ ਤੋਂ ਘਰ ਦੀ ਚਾਬੀ ਸੀ ਤੇ ਇਹਨੂੰ ਮੈਂ ਆਪਦੇ ਘਰੇ ਲੈ ਗਿਆ। ਸਰ, ਮੈਨੂੰ ਇੱਕ ਗੱਲ ਦੱਸੋ ਜੀ, ਇਹਦੇ ਕੋਲ ਘਰ ਦੀ ਚਾਬੀ ਸੀ, ਫਿਰ ਮੈਨੂੰ ਇਹਨੇ ਤਿੰਨ ਦਿਨ ਹੋਟਲ 'ਚ ਕਿਉਂ ਰੱਖਿਆ? ਇਹ ਉਸੇ ਦਿਨ ਮੈਨੂੰ ਆਪਦੇ ਘਰੇ ਕਿਉਂ ਨਹੀਂ ਲੈ ਕੇ ਗਿਆ? ਕਿਆ ਇਹਨੇ ਮੇਰਾ ਸਰੀਰਕ ਸ਼ੋਸ਼ਣ ਕਰਨਾ ਸੀ ਜਾਂ ਮੇਰੇ ਪੈਸੇ ਖਾਣੇ ਸੀ ਜਾਂ ਮੇਰੇ ਤੋਂ ਪੈਸੇ ਲੈਣੇ ਸੀ?
ਹੋਟਲ 'ਚ ਤੁਸੀਂ ਆਨੰਦ ਕਾਰਜਾਂ ਤੋਂ ਬਾਅਦ ਰਹੇ ਹੋ?
ਸਰ, ਪਹਿਲੇ ਰਹੀ ਹਾਂ। ਜਿਸ ਦਿਨ ਇਹਦੀ ਮੰਮੀ ਨੇ ਇਹਨੇ ਦੱਸ ਅ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਸਤਾਈ ਤਰੀਕ ਨੂੰ ਇਹਦੇ ਨਾਲ ਜਦੋਂ ਮੈਂ ਮਿਲੀ ਹਾਂ, ਇਹਨੇ ਮੈਨੂੰ ਫੋਰਸ ਕਰਿਆ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ, ਠੀਕ ਹੈ। ਉਸ ਦਿਨ ਇਹਦੀ ਮਾਂ ਨਾਲ ਵੀ ਮੇਰੀ ਗੱਲ ਹੋਈ ਆ ਤੇ ਕਮਲਪ੍ਰੀਤ ਸਿੰਘ ਨਾਲ ਵੀ ਗੱਲ ਹੋਈ ਆ। ਕਹਿੰਦੇ ਉਹ ਮੇਰੀ ਮੰਮੀ ਨੂੰ ਦਸ ਦਿਨ ਦਾ ਟਾਈਮ ਚਾਹੀਦਾ, ਪਰ ਮੈਂ ਤੇਰੇ ਨਾਲ ਕੋਰਟ ਮੈਰਿਜ ਹੁਣੇ ਕਰਾਉਣਾ ਚਾਹੁੰਦਾ। ਇਹਨੇ ਆਪਦੇ ਵਕੀਲ ਨਾਲ ਵੀ ਗੱਲ ਕੀਤੀ ਸੀ। ਫਿਰ ਇਹਨੇ ਤੀਹ ਤਰੀਕ ਨੂੰ ਮੇਰੇ ਨਾਲ ਕੋਰਟ ਦੇ ਸੌਰੀ ਆਨੰਦ ਕਾਰਜ ਕਰਵਾਏ ਸੀ ਦਸ਼ਮੇਸ਼ ਪਿਤਾ ਗੁਰਦੁਆਰਾ ਖੁੱਡਾ ਲਾਹੌਰ।
ਇੱਕ ਜਿਹੜੀ ਵੀਡੀਓ ਦੀ ਗੱਲ ਕਰਦੇ ਹੋ, ਬਣਾਈ ਵਾਇਰਲ ਕੀਤੀ ਉਹਨਾਂ ਨੇ ਕੋਈ?
ਹਾਂਜੀ ਸਰ, ਬਿਲਕੁਲ ਕਰੀ ਹੈ।
ਹੂੰ ਤੁਹਾਡੀ ਮੈਰਿਜ ਤੋਂ ਬਾਅਦ ਕੀਤੀ ਆ?
ਹੂੰ। ਹਾਂਜੀ, ਮੈਰਿਜ ਤੋਂ ਬਾਅਦ ਕਰੀ ਹੈ ਸਰ।
ਜੀ।
ਹਾਂਜੀ ਹਾਂਜੀ, ਸਤਾਈ ਤਰੀਕ ਨੂੰ।
ਕਿਉਂਕਿ ਇੰਸਟਾਗ੍ਰਾਮ ਦੇ ਉੱਪਰ ਪੰਜ ਤੋਂ ਛੇ ਮਹੀਨਿਆਂ ਤੱਕ ਗੱਲ ਚੱਲੀ ਆ। ਇਹ ਸੋਸ਼ਲ ਮੀਡੀਆ ਤੇ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ, ਪਿਆਰ ਮੁਹੱਬਤ ਹੁੰਦੇ ਆ, ਇਹ ਕੋਈ ਪਹਿਲਾ ਮਸਲਾ ਨਹੀਂ, ਮਸਲੇ ਪਹਿਲਾਂ ਵੀ ਬਹੁਤ ਆਏ ਆ ਤੇ ਇਹਨਾਂ ਮਸਲਿਆਂ ਦੇ ਵਿੱਚ ਜ਼ਿਆਦਾਤਰ ਧੋਖੇ ਹੁੰਦੇ ਆ, ਕਿਉਂਕਿ ਜਿਹੜੀ ਰੀਅਲ ਤੇ ਰੀਲ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾਗਾ। ਉਹੀ ਨਤੀਜਾ ਸ਼ਾਇਦ ਇਹ ਲੜਕੀ ਆ ਜਿਹੜੀ ਉਹ ਭੁਗਤ ਰਹੀ ਆ ਕਿਤੇ ਨਾ ਕਿਤੇ। ਇੱਕ ਗੱਲ ਜ਼ਰੂਰ ਦੱਸਿਓ, ਅੱਜ ਇਹ ਫੀਲ ਤੁਹਾਨੂੰ ਹੁੰਦੀ ਆ ਚੀਜ਼ ਵੀ ਜੇ ਘਰਦਿਆਂ ਦੀ ਗੱਲ ਜਾਂ ਮਾਪਿਆਂ ਦੀ ਮੰਨੀ ਹੁੰਦੀ ਤਾਂ ਦੂਸਰੀ ਵਾਰ ਆਹ ਚੀਜ਼ ਨਾ ਭੁਗਤਣੀ ਪੈਂਦੀ?
ਹਾਂਜੀ ਸਰ, ਫੀਲ ਤਾਂ ਮੈਨੂੰ ਬਹੁਤ ਹੁੰਦੀ ਕਿ ਸੈਕਿੰਡ ਟਾਈਮ ਵੀ ਚਲੋ ਮੇਰੇ ਨਾਲ ਆਹ ਚੀਜ਼ ਹੋਈ ਆ, ਪਰ ਮੈਂ ਕਮਲਪ੍ਰੀਤ ਸਿੰਘ ਢਿੱਲੋਂ ਨਾਲ ਘਰ ਵਸਾਉਣ ਵਾਸਤੇ ਵਿਆਹ ਕਰਾਇਆ ਸੀ, ਨਾ ਕਿ ਘਰ ਉਜਾੜਨ ਵਾਸਤੇ। ਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਕੁੜੀ ਘਰ ਉਜਾੜਨ ਲਈ ਹਨਾ ਆਪਣਾ ਇੱਥੋਂ ਤੱਕ ਆਉਂਦੀ ਆ ਕਿ ਆਪਣੇ ਆਪ ਨੂੰ ਬਦਨਾਮ ਕਰਦੀ ਆ। ਜੋ ਕਮਲਪ੍ਰੀਤ ਸਿੰਘ ਨਾਲ, ਹਾਂ, ਅਗਰ ਉਹਨੇ ਮੈਨੂੰ ਨਹੀਂ ਰਹਿੰਦਾ ਨਹੀਂ ਰਹਿਣਾ ਚਾਹੁੰਦਾ ਸੀ ਜਾਂ ਮੈਨੂੰ ਡਿਵੋਰਸ ਦੇਣਾ ਚਾਹੁੰਦਾ ਸੀ, ਖਹਿੜਾ ਛੁਡਾਉਣਾ ਚਾਹੁੰਦਾ ਸੀ, ਮੇਰੀ ਵੀਡੀਓ ਨਹੀਂ ਸੀ ਉਸ ਬੰਦੇ ਨੂੰ ਵਾਇਰਲ ਕਰਨੀ ਚਾਹੀਦੀ, ਠੀਕ ਹੈ? ਜਿਹੜਾ ਕਿ ਅੱਜ ਮੈਂ ਉਹਦੇ ਤੇ ਮੁਕੱਦਮਾ ਦਰਜ ਕੀਤਾ ਹੋਇਆ ਵਾ, ਥਾਂ ਥਾਂ ਤੇ ਧੱਕੇ ਖਾ ਰਹੀ ਹਾਂ, ਸਿਰਫ ਇੱਕ ਆਪਣੇ ਆਪ ਨੂੰ ਹਨਾ ਪਬਲਿਕ ਵਿੱਚ ਤਾਂ ਰੱਖ ਰਹੀ ਹਾਂ ਕਿ ਮੈਨੂੰ ਇਨਸਾਫ ਮਿਲੇ।
ਮੈਂ ਅੱਜ ਕੁੰਬੜਾ ਜੀ ਕੋ ਵੀ ਆਈ ਹਾਂ ਤੇ ਆਪਣਾ ਇਨਸਾਫ ਲੈਣ ਆਈ ਹਾਂ ਕਿ ਜੋ ਮੇਰੇ ਨਾਲ ਉਹਨੇ ਫਰਾਡ ਕੀਤਾ, ਜੋ ਮੇਰੇ ਨਾਲ ਧੱਕਾ ਕੀਤਾ, ਜੋ ਮੈਨੂੰ ਛੱਡ ਕੇ ਗਿਆ ਹਨਾ, ਸ਼ਰੇਆਮ ਮੈਨੂੰ ਬਦਨਾਮ ਕੀਤਾ ਉਸ ਬੰਦੇ ਨੇ, ਜਿਹਦੇ ਕਰਕੇ ਕਿ ਅੱਜ ਮੈਂ ਮਰਨ ਲਈ ਵੀ ਮਜਬੂਰ ਹੋਈ ਹਾਂ, ਤੇ ਮੈਨੂੰ ਉਸ ਤੇ ਇਨਸਾਫ ਮਿਲੇ।
ਵੇਖੋ, ਤੁਹਾਨੂੰ ਪ੍ਰਪੋਜ਼ ਕੀਤਾ, ਤੁਹਾਨੂੰ ਲੈ ਕੇ ਗਏ, ਗੱਲਬਾਤ ਕੀਤੀ, ਤੁਸੀਂ ਕਹਿੰਦੇ ਹੋ ਮੇਰੇ ਮਗਰ ਵੀ ਫਿਰਦਾ ਰਿਹਾ, ਆਪਦੀ ਫੈਮਿਲੀ ਨਾਲ ਵੀ ਮਿਲਾਇਆ। ਇਹੋ ਜਿਹਾ ਕਿਹੜੀ ਗੱਲ ਹੋਈ ਹੈ ਜਿਹੜਾ ਇੰਨਾ ਰੌਲਾ ਪੈ ਗਿਆ ਵੀ ਤੁਸੀਂ ਮੀਡੀਆ ਤੱਕ ਆ ਗਏ?
ਸਰ, ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦੀ, ਪਹਿਲੇ ਉਹਦੀ ਭੈਣ ਦੇ ਮੈਂ ਕਾਰਨਾਮੇ ਤੁਹਾਨੂੰ ਦੱਸ ਚੁੱਕੀ ਹਾਂ। ਆ ਉਹਦੀ ਮਦਰ ਦੇ, ਮੇਰੀ ਸੱਸ ਬਲਜਿੰਦਰ ਕੌਰ ਹੈ, ਉਹਦਾ ਅਸਲੀ ਘਰ ਇਹ ਹੈ ਜੀ। ਇਹ ਇੱਕੀ ਸਾਲ ਤੋਂ ਇਹਦੇ ਨਾਲ ਇਸ ਘਰ 'ਚ ਰਹਿੰਦੇ ਸੀਗੇ। ਹੁਣ ਇਹਨਾਂ ਨੂੰ ਥੋੜਾ ਹੀ ਟਾਈਮ ਹੋਇਆ ਇੱਥੇ ਆਏ ਨੂੰ, ਜਿਹੜਾ ਕਿ ਦੋ ਨੰਬਰ ਦਾ ਪੈਸਾ ਕਮਾ ਰਹੇ ਨੇ ਤੇ ਦੋ ਨੰਬਰ ਦਾ ਕੰਮ ਇੱਥੇ ਕਰਦੇ ਨੇ, ਠੀਕ ਹੈ। ਇਹ ਬੰਦਾ ਅੱਜ ਇੱਥੇ ਨਕਲੀ ਬਿਆਨੇ ਬਣਾ ਬਣਾ ਕੇ ਵੇਚਦਾ ਹੈ ਜੀ ਪ੍ਰਾਪਰਟੀ ਡੀਲਰ ਦੇ ਕੰਮ ਤੇ। ਇਹ ਜਿਹੜਾ ਪਹਿਲਾ ਘਰ ਵਾਲਾ ਸੀ ਇਹਦਾ, ਮੇਰੀ ਸੱਸ ਦਾ, ਠੀਕ ਹੈ, ਇਹ ਘਰ ਛੱਡ ਕੇ ਆਈ ਹੋਈ ਆ। ਨਾ ਤੇ ਇਹਨੇ ਇਹਨੂੰ ਡਿਵੋਰਸ ਦਿੱਤਾ ਹੈ ਜੀ, ਠੀਕ ਹੈ, ਤੇ ਨਾ ਤੇ ਇਹਨੂੰ ਇਹ ਤੋਂ ਖਰਚਾ ਲੈਂਦੀ ਹੈ, ਜਿਹੜਾ ਕਿ ਮੁੰਡੇ ਨੂੰ ਤਿੰਨ ਹਜ਼ਾਰ ਰੁਪਇਆ ਦਿੰਦਾ ਇਹਦਾ ਪਹਿਲਾ ਘਰ ਵਾਲਾ। ਤੇ ਉਹਨੇ ਕੁੜੀ ਨੂੰ ਬੇਦਖਲ ਕੀਤਾ ਹੋਇਆ ਜਦ ਉਹਨੂੰ ਇਹ ਪਤਾ ਲੱਗਾ ਸੀ ਕਿ ਕੁੜੀ ਦਾ ਵਿਆਹ ਹੋ ਗਿਆ, ਕਿ ਕੱਲ ਨੂੰ ਮੇਰੇ ਤੋਂ ਕੋਈ ਉਹ ਨਾ ਰਹੇ। ਇਹ ਬਲਜਿੰਦਰ ਕੌਰ ਨੇ ਆਪਦਾ ਸਾਰਾ ਕੰਮ ਕਾਰ ਕਰਕੇ ਘਰ ਬਣਾਇਆ ਹੋਇਆ ਵਾ ਇੱਕ ਸੌ ਪੰਦਰਾਂ ਨੰਬਰ ਸੈਕਟਰ 'ਚ ਦਸ।
ਤੁਸੀਂ ਤੁਸੀਂ ਵਿਆਹ ਤੋਂ ਬਾਅਦ ਇੱਥੇ ਰਹੇ ਹੋ?
ਹਾਂਜੀ, ਵਿਆਹ ਤੋਂ ਬਾਅਦ ਕਮਲਪ੍ਰੀਤ ਸਿੰਘ ਢਿੱਲੋਂ ਮੈਨੂੰ ਇੱਥੇ ਲੈ ਕੇ ਗਿਆ ਸੀ, ਆਪਣੀ ਜਿਹੜੀ ਮਾਂ ਨੇ ਕੋਠੀ ਬਣਾਈ ਹੋਈ ਆ। ਅਹ ਮੈਂ ਉਹਦੇ ਕਾਰਨਾਮੇ ਦਿਖਾ ਚੁੱਕੀ ਆ ਸੱਸ ਦੇ ਤੇ ਨਨਾਣ ਦੇ। ਆਹ ਕਮਲਪ੍ਰੀਤ ਸਿੰਘ ਢਿੱਲੋਂ ਦਾ ਹੁਣ ਕੁਝ ਦਿਖਾਉਣ ਲੱਗੀ ਆ ਪ੍ਰੂਫ, ਤੁਸੀਂ ਦੇਖ ਸਕਦੇ। ਕਮਲਪ੍ਰੀਤ ਢਿੱਲੋਂ ਨੇ ਪ੍ਰੈਸ ਕਾਨਫਰੰਸ 'ਚ ਦੋ ਗੱਲਾਂ ਕਹੀਆਂ ਸੀ ਕਿ ਮੈਂ ਘਰ ਚੋਂ ਕੱਢੀ ਹੋਈ ਆ, ਮੈਨੂੰ ਕੋਈ ਘਰ ਵਾਲੇ ਪੁੱਛਦੇ ਨਹੀਂ, ਨੌਂ ਸਾਲਾਂ ਤੋਂ ਮੈਨੂੰ ਕੋਈ ਹਨਾ ਮੇਰੇ ਪਿਛੋਕੜ ਹੈ ਨਹੀਂ, ਮੇਰਾ ਪਿਛਲਾ ਕੋਈ ਜਾਣਦਾ ਨਹੀਂ, ਜੋ ਕਿ ਮੈਂ ਸਾਰੇ ਪ੍ਰੂਫ ਅੱਜ ਪਬਲਿਕ 'ਚ ਦਵਾਂਗੀ। ਆਹ ਕਮਲਪ੍ਰੀਤ ਸਿੰਘ ਢਿੱਲੋਂ ਸੀ ਜਿਸ ਨੇ ਮੈਨੂੰ ਆਪਣੀ ਇੱਕ ਫੋਟੋ ਭੇਜੀ ਸੀ ਕਿ ਮੈਂ ਰਹਿਬ ਸੈਂਟਰ ਨਵਜੋਤੀ ਸੈਂਟਰ ਦਾ ਓਨਰ ਆ ਤੇ ਜਿਸ ਨੂੰ ਮੈਂ ਭਜਾ ਕੇ ਲਈ। ਤੁਹਾਨੂੰ ਇਹ ਫੋਟੋ ਦੇਖ ਕੇ
ਇੱਕ ਗੱਲ ਤੁਹਾਡੀ ਇੱਥੇ ਮੈਂ ਇੱਕ ਗੱਲ ਹੋਰ ਕਲੀਅਰ ਕਰਨੀ ਚਾਹਣਾ, ਇਹ ਜਿਹੜਾ ਹੈਗਾ ਕਮਲਪ੍ਰੀਤ ਸਿੰਘ, ਇਹ ਮੋਨਾ ਪੱਗ ਬੰਨਦਾ ਕਦੇ ਨਹੀਂ ਬੰਨਦਾ?
ਨਹੀਂ ਸਰ, ਨਹੀਂ।
ਕਦੇ ਨਹੀਂ ਬੰਨ੍ਹਦਾ?
ਨੋ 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 ਨੋ।
ਇੱਕ ਇਹ ਵੀ ਗੱਲ ਜ਼ਰੂਰ ਨੋਟ ਕਰ ਲਓ, ਕੱਲ ਕਾਨਫਰੰਸ ਹੋਈ ਸੀਗੀ, ਇਹ ਸਵਾਲ ਉੱਠਣੇ ਬਹੁਤ ਛੇਤੀ ਸ਼ੁਰੂ ਹੋ ਜਾਂਦੇ ਆ ਵੀ ਇੱਕ ਸਰਦਾਰ ਬੰਦਾ ਪੱਗ ਬੰਨੀ ਆ, ਇਸ ਕੁੜੀ ਦੇ ਨਾਲ ਧੋਖਾ ਕੀਤਾ। ਕਾਨਫਰੰਸ ਜਿਹੜੀ ਕੱਲ ਹੋਈ ਆ, ਉਸ ਲੜਕੇ ਦੀ ਵੀਡੀਓ ਆਈ ਆ, ਉਹਦੇ ਵਿੱਚ ਉਹਨੇ ਪੱਗ ਬੰਨੀ ਹੋਈ ਆ, ਪੱਗ ਬੰਨ ਕੇ ਉਹਨੇ ਮੂੰਹ ਬੰਨਿਆ। ਚਲੋ ਮੂੰਹ ਬੰਨ ਲਓ, ਪਰ ਪੱਗ ਨੂੰ ਵੀ ਨਾਲ ਬਦਨਾਮ ਕੀਤਾ ਜਾ ਰਿਹਾ। ਇਹ ਗੱਲ ਇਹ ਗੱਲ ਸ਼ੋਰ ਆ ਵੀ ਉਹ ਪੱਗ ਨਹੀਂ ਬੰਨਦਾ?
ਨੋ ਸਰ, ਉਹ ਪੱਗ ਨਹੀਂ ਬੰਨਦਾ, ਉਹ ਸ਼ਰੇਆਮ ਇੱਕ ਸਰ ਇਹਨਾਂ ਦਾ ਰੈਕਟ ਹੈਗਾ। ਦੇਖੋ, ਚਲੋ ਮਾਂ ਨਾਲ ਧੋਖਾ ਹੋ ਗਿਆ ਅਸੀਂ ਮੰਨ ਲੈਂਦੇ ਆ, ਭੈਣ ਨਾਲ ਧੋਖਾ ਹੋ ਗਿਆ ਮੰਨ ਲੈਂਦੇ ਆ, ਇੱਕ ਬੰਦਾ ਤਾਂ ਇਹਨਾਂ ਦੇ ਘਰ ਚ ਘਰ ਵਸਾ ਲੇ। ਇੱਕ ਬੰਦਾ ਹੀ ਸਹੀ ਦੱਸ ਦੋ ਮੈਨੂੰ ਕਿ ਇਹਨਾਂ ਦਾ ਇੱਕ ਬੰਦਾ ਹੀ ਸਹੀ ਆ। ਭੈਣ ਲਾ ਲਓ, ਮਾਂ ਲਾ ਲਓ, ਆਹੀ ਲਾ ਲਓ, ਕਮਲਪ੍ਰੀਤ ਸਿੰਘ ਹੀ ਘਰ ਵਸਾ ਲੈਂਦਾ ਮੇਰੇ ਨਾਲ। ਇੱਕ ਬੰਦਾ ਤਾਂ ਸਹੀ ਹੋਣਾ ਚਾਹੀਦਾ ਕਿ ਦੁਨੀਆ ਦੇ ਸਾਰੇ ਫਰੋਡ ਇਹਨਾਂ ਦੀ ਫੈਮਿਲੀ ਨਾਲ ਹੀ ਹੋ ਰਹੇ ਨੇ। ਇਹ ਪਹਿਲੇ ਵੀ ਉਹ ਜਿਹੜਾ ਬੰਦਾ ਸੀ, ਇਹਦੀ ਭੈਣ ਨੇ ਜਿੰਨਾ ਵਿਆਹ ਕਰਾਇਆ, ਉਹ ਵੀ ਬੰਦਾ ਇੱਕ ਕੀ ਕਹਿੰਦਾ ਨਸ਼ੇੜੀ ਸੀਗਾ। ਮੈਂ ਵੀ ਨਸ਼ੇੜੀ ਹੋ ਗਈ ਕਿ ਇਹਨਾਂ ਨੂੰ ਦੁਨੀਆ ਦੇ ਹਰ ਇੱਕ ਪਾਸੇ ਹਰ ਇੱਕ ਬੱਚੇ ਇਹਨਾਂ ਦੇ ਧੀ ਪੁੱਤਾਂ ਨੂੰ ਨਸ਼ੇ ਚ ਲਾ ਰਹੇ ਨੇ। ਇਹਨਾਂ ਦੀ ਧੀ ਨੂੰ ਵੀ ਮੈਂ ਹੀ ਨਸ਼ੇ ਤੇ ਲਾਇਆ, ਜਿਹੜੀ ਕਿ ਇਹਨਾਂ ਦੀ ਧੀ ਵੀ ਤਿੰਨ ਸਾਲ ਬੱਦੀ ਸੈਂਟਰ 'ਚ ਰਹਿ ਕੇ ਆਈ ਸੀ, ਜਿੱਥੇ ਅੱਜ ਮੇਰਾ ਕਮਲਪ੍ਰੀਤ ਸਿੰਘ ਘਰ ਵਾਲਾ ਸੀ ਵੀਆਈਪੀ ਟ੍ਰੀਟਮੈਂਟ ਲੈਣ ਗਿਆ ਸੀਗਾ। ਤੇ ਇਹਨੇ ਇਹ ਕਿਹਾ ਸੀਗਾ ਕਿ ਮੈਂ ਆਪ ਡਿਪਰੈਸ਼ਨ 'ਚ ਆ ਕੇ ਮੈਂ ਵੀ ਉੱਥੇ ਸੌਰੀ ਬੱਦੀ ਸੈਂਟਰ 'ਚ ਚਲਾ ਗਿਆ ਸੀ ਕਿਉਂਕਿ ਮੈਂ ਬਹੁਤ ਡਿਪਰੈਸ਼ਨ 'ਚ ਸੀ। ਨਾਲ ਇਹਨੇ ਇੱਕ ਗੱਲ ਹੋਰ ਵੀ ਕਹੀ ਸੀ ਕਿ ਮੇਰੇ ਤੋਂ ਤਾਂ ਦਸ ਰੁਪਏ ਨਹੀਂ ਹੈਗੇ, ਮੈਂ ਪੁਲਿਸ ਵਾਲਿਆਂ ਨੂੰ ਕੀ ਦਵਾਂ ਤੇ ਜਾਂ ਮੈਂ ਇਹਨੂੰ ਕੀ ਖਵਾਵਾਂ? ਜੇ ਇਹਦੇ ਘਰ ਦੇ ਨਹੀਂ ਸੀ ਨਾਲ, ਇਹਦੇ ਕੋਲ ਇਹਦੇ ਕੋਲ ਕੋਠੀ ਦੀ ਚਾਬੀ ਸੀ, ਪੈਸਾ ਇਹ ਕੋਈ ਕਮਾਉਂਦਾ ਨਹੀਂ ਸੀ, ਜੋਬ ਇਹ ਕੋਈ ਕਰਦਾ ਨਹੀਂ ਸੀ, ਤੇ ਸਾਡੇ ਘਰ ਦਾ ਖਰਚਾ ਕੌਣ ਚੱਲ- ਕਰ ਰਿਹਾ ਸੀ? ਚੱਲਦਾ ਕਿਵੇਂ ਸੀ ਉਹ ਖਰਚਾ? ਸਰ, ਮੈਂ ਕਰ ਰਹੀ ਸੀਗੀ, ਠੀਕ ਹੈ। ਆ ਹੁਣ ਮੈਂ ਕੁਝ ਪ੍ਰੂਫ ਦੇਣ ਲੱਗੀ ਆ, ਤੁਸੀਂ ਸ਼ਰੇਆਮ ਦੇਖ ਸਕਦੇ ਆ। ਆਹ ਕਮਲਪ੍ਰੀਤ ਸਿੰਘ ਦਾ ਪ੍ਰੋਫੈਸ਼ਨ ਸੀ ਜੀ, ਉਹਦੀ ਬੈਕਗ੍ਰਾਉਂਡ ਤੇ ਉਹਦਾ ਬੈਕ ਬੈਕ ਸਪੋਰਟ ਕੀ ਸੀਗੀ, ਆਹ ਦੇਖੋ, ਜਿਹੜੀ ਕਿ ਉਹਨੇ ਰਿਵੋਲਵਰਾਂ ਫੜੀਆਂ ਹੋਈਆਂ। ਇਹਨਾਂ ਦੇ ਘਰ 'ਚ ਸ਼ਰੇਆਮ ਜਾ ਕੇ ਦੇਖਿਆ, ਆਹ ਬੰਦਾ ਫੀਮ ਖਾ ਰਿਹਾ ਆ, ਥਾਰ ਇਹਦੇ ਕੋਲ ਆ ਤੇ ਕਹਿੰਦਾ ਕਿ ਮੇਰੇ ਕੋਲ ਦਸ ਰੁਪਏ ਵੀ ਨਹੀਂ ਹੈਗੇ, ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ, ਇੱਕ ਗੱਲ ਇਹਨੇ ਹੋਰ ਕਹੀ ਸੀ ਕਿ ਮੈਂ ਇਹਦੀ ਗੱਲਾਂ 'ਚ ਆ ਗਿਆ, ਮੈਨੂੰ ਪਤਾ ਨਹੀਂ ਲੱਗਾ, ਮੈਂ ਇਹਦੇ ਕਹਿਣ ਤੇ ਆਪਦੇ ਘਰ ਦਾ ਸਮਾਨ ਵੇਚਤਾ, ਇਹਦੀਆਂ ਗੱਲਾਂ 'ਚ ਆ ਗਿਆ, ਇਹ ਮੈਨੂੰ ਮਾਰਨ ਲੱਗ ਗਈ ਹਨਾ, ਮੈਨੂੰ ਚਿੱਟਾ ਵੇਚਦੀ ਸੀ। ਆ ਤੁਸੀਂ ਦੇਖ ਸਕਦੇ ਕਿ ਇਹ ਬੰਦਾ ਮੇਰੇ ਨਾਲ ਅ, ਮਲ- ਮੈਂ ਇਹਨੂੰ ਫਸਾਇਆ ਹੋਇਆ ਜਾਂ ਆਪਦੀ ਸਹਿਮਤੀ ਨਾਲ ਬੈਠਾ ਹੋਇਆ। ਆਹ ਇਹਦਾ ਯਾਰ ਦੋਸਤ ਇੱਕ ਨਾਲ ਆਇਆ ਸੀ ਬੁਲਟ, ਜਿਹਦਾ ਨਾਮ ਹੈ ਗੁਰਪ੍ਰੀਤ ਰਵਾਨ ਆ। ਆਹ ਘਰ 'ਚ ਮੈਨੂੰ ਲੈ ਕੇ ਗਿਆ ਸੀ ਕਮਲਪ੍ਰੀਤ ਸਿੰਘ ਢਿੱਲੋਂ, ਦਸ ਨੰਬਰ ਕੋਠੀ 'ਚ, ਜੋ ਇਹ ਬਲਜਿੰਦਰ ਕੌਰ ਮੇਰੀ ਸੱਸ ਦੇ ਨਾਮ ਤੇ ਮਕਾਨ ਹੈਗਾ। ਆਹ ਦੇਖੋ, ਉਸੇ ਘਰ 'ਚ ਫਿਰ ਮੇਰੇ ਭਰਾ ਭਰਜਾਈ ਆਏ ਸੀਗੇ, ਜਿਹੜੇ ਕਮਲਪ੍ਰੀਤ ਸਿੰਘ ਢਿੱਲੋਂ ਨੇ ਕਿਹਾ ਕਿ ਮੇਰੇ ਨਾਲ ਕੋਈ ਵਰਤਦਾ ਨਹੀਂ ਹੈਗਾ ਮੇਰੇ ਘਰ ਵਿੱਚ।
ਤੁਹਾਡਾ brother ਆ?
ਹਾਂਜੀ, ਇਹ ਮੇਰਾ ਬ੍ਰਦਰ ਹੈ ਜੀ, ਇਹ ਮੇਰੇ ਭਾਬੀ ਹੈ ਜੀ, ਉਹਨੂੰ ਮੈਂ ਰੱਖੜੀ ਬੰਨ ਰਹੀ ਹਾਂ, ਠੀਕ ਹੈ।
ਜੀ। ਜੀ।
ਤੇ ਇੱਕ ਗੱਲ ਇਹਨੇ ਹੋਰ ਕਹੀ ਸੀ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਤੇ ਮੈਂ ਇਹਨੂੰ ਕੋਈ ਸੋਨਾ ਕੋਈ ਗੋਲਡ ਨਹੀਂ ਪਾਇਆ ਹੋਇਆ। ਤੁਸੀਂ ਇਹਦੇ ਹੱਥ 'ਚ ਦੇਖ ਵੀ ਰਹੇ ਆ ਠੀਕ ਹੈ, ਮੁੰਦਰੀ ਦੇਖ ਰਹੇ ਹੋ, ਕੜਾ ਦੇਖ ਰਹੇ ਹੋ।
ਜੀ।
ਆ ਮੇਰੀ ਇਹਨੇ ਵੀਡੀਓ, ਕਹਿੰਦਾ ਕਿ ਮੈਂ ਕੋਈ ਵਾਇਰਲ ਨਹੀਂ ਕੀਤੀ, ਠੀਕ ਹੈ। ਇਹਦਾ ਵਕੀਲ ਨੇ ਕਿਹਾ ਕਿ ਵੀਡੀਓ ਕੁੜੀ ਨੇ ਆਪ ਬਣਾ ਕੇ ਵਾਇਰਲ ਕੀਤੀ ਹੈ ਤੇ ਆਪ ਹੀ ਭੇਜੀ ਆ। ਇਸ ਦਾ ਪ੍ਰੂਫ ਮੈਂ ਤੁਹਾਨੂੰ ਦੇਣ ਲੱਗੀ ਆ। ਇਹ ਨੰਬਰ ਤੋਂ ਮੈਨੂੰ ਵੀਡੀਓ ਆਈ ਹੈ ਜੀ।
ਜੀ।
ਠੀਕ ਹੈ ਜੀ। ਤੇ ਆ ਕੀ ਕਹਿੰਦੇ ਆ, ਕਮਲਪ੍ਰੀਤ ਢਿੱਲੋਂ ਨੇ ਕਿਸੇ ਨੂੰ ਭੇਜੀ ਸੀ। ਆ ਇੱਕ ਕੁੜੀ ਹੈ ਜੀ ਕਿਰਨ, ਇਹਦੇ ਨਾਲ ਇਹਦੇ ਰਿਲੇਸ਼ਨ ਸੀਗੇ ਚਾਰ ਸਾਲ ਤੋਂ, ਇਹਨਾਂ ਦੇ ਘਰ 'ਚ ਵੀ ਆਉਂਦੀ ਜਾਂਦੀ ਸੀ, ਠੀਕ ਹੈ। ਤੇ ਇਹਦੇ ਨਾਲ ਇਸ ਕੁੜੀ ਨਾਲ ਇਹ ਵਿਆਹ ਕਰਾਉਣਾ ਚਾਹੁੰਦਾ। ਇਹਨੂੰ ਮੈਂ ਵਾਰਨ ਵੀ ਕੀਤਾ ਸੀ ਵੈਸੇ। ਇੱਕ ਗੱਲ ਹੋਰ ਕਹਿੰਦਾ ਮੈਂ ਇਹਦੇ ਫੈਮਿਲੀ ਮੈਂਬਰ ਕਿਸੇ ਨੂੰ ਨਹੀਂ ਮਿਲਿਆ। ਆ ਤੁਸੀਂ ਦੇਖ ਸਕਦੇ ਆ, ਉਸ ਦਿਨ ਦੀ ਤਸਵੀਰ ਆ ਜਿਸ ਦਿਨ ਮੇਰੇ ਭਰਾ ਭਰਜਾਈ ਆਏ ਸੀ ਤੇ ਗੋਲਡ ਪਾ ਕੇ ਗਏ ਇਹਨੂੰ। ਆ ਕਮਲਪ੍ਰੀਤ ਸਿੰਘ ਢਿੱਲੋਂ ਮੇਰੇ ਭਰਾ ਨਾਲ ਖੜਾ, ਭਰਜਾਈ ਨਾਲ, ਠੀਕ ਹੈ। ਆ ਮੇਰੇ ਨਾਲ ਖੜਾ, ਆ ਮੇਰਾ ਭਰਾ ਖੜਾ ਹੈ ਜੀ, ਆ ਮੇਰੇ ਅਹ, ਕੀ ਕਹਿੰਦੇ ਬ੍ਰਦਰ ਤੇ ਮੈਂ ਆ, ਠੀਕ ਹੈ ਜੀ। ਆ ਮੇਰੀ ਐਮ ਐਲ ਕੱਟੀ ਹੋਈ ਹੈ ਜੀ, ਐਮ ਐਲ ਆਰ, ਜਿਸ 'ਚ ਕਿ ਸਾਫ਼ ਹੁੰਦਾ ਹੈ ਕਿ ਇਸਨੇ ਮੇਰੇ ਨਾਲ ਮਾਰਕੁੱਟ ਕਰੀ ਸੀ, ਮੇਰਾ ਸਰੀਰਕ ਸ਼ੋਸ਼ਣ ਕੀਤਾ, ਠੀਕ ਹੈ, ਤੇ ਮੇਰੇ 'ਤੇ ਬਹੁਤ ਜ਼ੁਲਮ ਕਰੇ, ਜੋ ਕਿ ਇਸ 'ਚ ਰਿਟਨ 'ਚ ਆਇਆ ਹੋਇਆ। ਬਾਕੀ ਇਹ ਲਾਵਾਂ ਤਾਂ ਤੁਸੀਂ ਦੇਖ
ਇੱਕ ਚੀਜ਼ ਮੈਂ ਕਲੀਅਰ ਜ਼ਰੂਰ ਕਰ ਦਿਆਂ, ਜਿੰਨੀਆਂ ਤਸਵੀਰਾਂ ਇਸ ਲੜਕੀ ਨੇ ਆਪਦੇ ਘਰ ਵਾਲੇ ਦੀਆਂ ਦਿਖਾਈਆਂ, ਇੱਕ ਵੀ ਤਸਵੀਰ ਦੇ ਵਿੱਚ ਉਹਨੇ ਪੱਗ ਨਹੀਂ ਬੰਨੀ। ਮੈਂ ਇਹ ਗੱਲ ਕਹਿਣਾ ਵੀ ਜਦੋਂ ਤੁਹਾਡਾ ਕੋਈ ਮਸਲਾ ਉਤਰਦਾ, ਜੇ ਤੁਸੀਂ ਸੋਸ਼ਲ ਮੀਡੀਆ ਤੇ ਆਉਣੇ ਹੋ, ਤੁਸੀਂ ਸੱਚੇ ਹੋ। ਜਾਂ ਉਸ ਐਡਵੋਕੇਟ ਸਾਹਿਬ ਨੇ, ਉਹਨਾਂ ਨੇ ਕੱਲ ਨਾਲ ਬੈਠ ਕੇ ਗੱਲਬਾਤ ਕੀਤੀ ਹੈ, ਮੈਂ ਇੱਕ ਰਿਕਵੈਸਟ ਜ਼ਰੂਰ ਕਰੂੰਗਾ ਕਿ ਗੱਲ ਨੂੰ ਲੁਕਾਉਣ ਮਾਰੇ ਭੇਸ ਨਾ ਬਦਲਿਆ ਕਰੋ, ਠੀਕ ਆ? ਉਹ ਚੀਜ਼ਾਂ ਨੂੰ ਬਦਨਾਮ ਨਾ ਕਰਿਆ ਕਰੋ ਜਿਹੜੀਆਂ ਸਾਨੂੰ ਸੁਖਾਲੀਆਂ ਨਹੀਂ ਮਿਲੀਆਂ। ਪੱਗ ਬੰਨ੍ਹ ਕੇ ਬੈਠ ਕੇ ਸਾਨੂੰ ਵੀ ਇਹ ਚੀਜ਼ ਹੋਈ ਸੀ ਵੀ ਇੱਕ ਸਰਦਾਰ ਬੰਦੇ ਨੇ ਇਸ ਲੜਕੀ ਨੂੰ ਧੋਖਾ ਦਿੱਤਾ, ਕਿਉਂ ਮੂੰਹ ਤੇ ਰੁਮਾਲ ਬੰਨਿਆ, ਸਾਨੂੰ ਨਹੀਂ ਪਤਾ ਸੀ ਵੀ ਉਹਦੇ ਦਾੜੀ ਰੱਖੀ ਹੋਈ ਆ, ਕੇਸ ਰੱਖਿਆ ਜਾਂ ਨਹੀਂ, ਤੇ ਦੂਸਰਾ ਉਹਨੇ ਪੱਗ ਬੰਨੀ ਹੋਈ ਸੀਗੀ। ਇਸ ਗੱਲ ਦੀ ਸਾਨੂੰ ਮੈਨੂੰ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਵੀ ਆ ਤੇ ਹੋਇਆ ਵੀ ਆ ਵੀ ਗੱਲ ਕਲੀਅਰ ਕਰਨੀ ਆ। ਜਿਹੋ ਜਿਹਾ ਤੁਹਾਡਾ ਹੁਲੀਆ, ਜਿਸ ਤਰੀਕੇ ਨਾਲ ਇਹ ਲੜਕੀ ਸੀਗੀ ਉਸੇ ਤਰੀਕੇ ਨਾਲ ਇਹ ਮੀਡੀਆ ਦੇ ਸਾਹਮਣੇ ਆਈ ਆ। ਕੋਈ ਇਹ ਨਹੀਂ ਵੀ ਇਹਨੇ ਦਮਾਲਾ ਸਜਾ ਲਿਆ, ਕੋਈ ਆਪਦੀ ਲੁੱਕ ਚੇਂਜ ਕਰ ਲਈ ਤੇ ਆਪਦਾ ਮੂੰਹ ਸ਼ੇ ਉਸ ਤਰੀਕੇ ਨਾਲ ਇਹ ਆ ਗਈ ਆ ਭੇਸ ਬਦਲ ਕੇ। ਇਹ ਗੱਲ ਤੇ ਵੀ ਜ਼ਰੂਰ ਆ ਜਿਹੜਾ ਇੱਕ ਵੱਡਾ ਸਵਾਲ ਆ ਜਿਹੜਾ ਉਹ ਬਣਨਾ ਚਾਹੀਦਾ। ਅੱਜ ਤੁਹਾਡਾ ਧਰਨਾ ਲੱਗਿਆ ਸੀ, ਪ੍ਰਸ਼ਾਸਨ ਨੇ ਕੀ ਕਿਹਾ?
ਸਰ, ਪ੍ਰਸ਼ਾਸਨ ਨੇ ਇਹੀ ਕਿਹਾ ਕਿ ਅਸੀਂ ਤੁਹਾਡੀ ਪੂਰੀ ਮਤਲਬ ਸਹਾਇਤਾ ਕਰਾਂਗੇ, ਤੁਹਾਡੀ ਮਦਦ ਵਾਸਤੇ ਉੱਥੇ ਖੜੇ ਹਾਂ, ਠੀਕ ਹੈ। ਜੋ ਵੀ ਕਾਰਵਾਈ ਹੋਊਗੀ ਅਸੀਂ ਮੁੰਡੇ ਤੇ ਕਰਾਂਗੇ, ਠੀਕ ਹੈ। ਹੁਣ ਉਹਨਾਂ ਨੂੰ ਕੁਝ ਟਾਈਮ ਅਸੀਂ ਦੇ ਦਿੱਤਾ ਵਾ, ਹੁਣ ਦੇਖਦੇ ਹਾਂ ਮੁੰਡੇ ਨੂੰ ਅਰੈਸਟ ਕਿਸ ਦਿਨ ਕਰਦੇ ਨੇ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਸਰ, ਸੌਰੀ ਤੁਹਾਡਾ ਮੈਂ ਥੋੜਾ ਹੋਰ ਟਾਈਮ ਲੈ ਰਹੀ ਹਾਂ। ਆ ਤੁਸੀਂ ਦੇਖ ਲਓ, ਅਗਰ ਭੈਣ ਦਾ ਵਿਆਹ ਹੋਵੇ ਤਾਂ ਭਰਾ, ਅਗਰ ਉਹਦੇ ਸਿਰ ਤੇ ਉਹਦਾ ਪਿਓ ਦਾ ਹੱਥ ਨਹੀਂ ਹੈਗਾ ਤੇ ਭਰਾ ਨੂੰ ਤਾਂ ਪੱਗ ਬੰਨਣੀ ਚਾਹੀਦੀ ਸੀ। ਤੇ ਇਸ ਤੇ ਤੁਸੀਂ ਸ਼ਰੇਆਮ ਦੇਖ ਸਕਦੇ ਜਦੋਂ ਭੈਣ ਦਾ ਵਿਆਹ ਸੀ ਤੇ ਉਹ ਮੁੰਡੇ ਨੇ ਪੱਗ ਨਹੀਂ ਬੰਨੀ। ਆਹ ਕਮਲਪ੍ਰੀਤ ਸਿੰਘ ਢਿੱਲੋਂ ਠੀਕ ਹੈ ਜੀ।
ਜੀ, ਇੱਕ ਇਹ ਗੱਲ ਜ਼ਰੂਰ ਦੱਸੋ, ਮੰਨ ਕੇ ਚੱਲੋ ਤੁਹਾਡਾ ਇਹ ਰੌਲਾ ਪਿਆ ਹੋਇਆ, ਹੁਣ ਤੁਸੀਂ ਇੱਥੇ ਆ ਗਏ, ਕੁੰਬੜਾ ਸਾਹਿਬ ਕੋਲੇ ਵੀ ਆਏ, ਸੋਸ਼ਲ ਮੀਡੀਆ ਤੇ ਵੀ ਆ ਗਏ, ਕੱਲ ਨੂੰ ਇਹ ਨਿਪਟਾਰਾ ਹੁੰਦਾ, ਕੋਈ ਰਾਜੀਨਾਮਾ ਹੁੰਦਾ ਜਾਂ ਉਹ ਆਪਦੀਆਂ ਗਲਤੀਆਂ ਐਕਸੈਪਟ ਕਰਦਾ, ਜੇ ਉਹ ਗਲਤ ਹੋਇਆ ਤਾਂ, ਕਿਉਂਕਿ ਹਜੇ ਤੁਹਾਡਾ ਮਾਮਲਾ ਜਿਹੜਾ ਹੈਗਾ ਵਿਚਾਰ ਅਧੀਨ ਆ, ਕੀ ਕੁਛ ਖੁੱਲ੍ਹ ਕੇ ਸਾਹਮਣੇ ਪ੍ਰਸ਼ਾਸਨ ਲਿਆਊਗਾ ਇਹ ਹਜੇ ਟਾਈਮ ਲੱਗੂਗਾ, ਹਨਾ। ਕੱਲ ਨੂੰ ਤੁਹਾਡਾ ਰਾਜੀਨਾਮਾ ਹੁੰਦਾ, ਕੋਈ ਗੱਲ ਤੁਹਾਡੀ ਉਹ ਮਾਫੀ ਮੰਗਦਾ ਜਾਂ ਤੁਹਾਡੀਆਂ ਗਲਤੀਆਂ ਤੁਸੀਂ ਮੰਗਦੇ ਹੋ, ਕਿ ਕੱਲ ਨੂੰ ਉਹਨਾਂ ਨਾਲ ਰਹੋਗੇ, ਘਰ ਵਸਾਉਣਾ ਚਾਹੁੰਦੇ ਹੋ ਜਾਂ ਬਿਲਕੁਲ ਖਤਮ ਆ?
ਸਰ, ਹਜੇ ਤਾਂ ਵੈਸੇ ਮੇਰੀ ਇੰਨੀ ਕੁ ਬਦਨਾਮੀ ਉਸ ਬੰਦੇ ਨੇ ਕੀਤੀ ਹੋਈ ਹੈ ਕਿ ਮੈਂ ਉਹਦੇ ਨਾਲ ਘਰ ਵਸਾਉਣ ਬਾਰੇ ਤਾਂ ਸੋਚ ਵੀ ਨਹੀਂ ਸਕਦੀ, ਠੀਕ ਹੈ। ਉਸ ਨੂੰ ਤਾਂ ਮੈਂ ਅਰੈਸਟ ਹੀ ਕਰਵਾਉਣਾ ਚਾਹਾਂਗੀ। ਦੂਜੀ ਗੱਲ, ਜੋ ਵੀ ਹੁਣ ਮੇਰੇ ਫੈਮਿਲੀ ਮੈਂਬਰ ਨੇ ਜਾਂ ਜੋ ਵੀ ਮੇਰੇ ਨਾਲ ਇਸ ਵਕਤ ਖੜੇ ਨੇ, ਉਹ ਕੁੰਬੜਾ ਜੀ ਖੜੇ ਨੇ, ਠੀਕ ਹੈ। ਅਗਰ ਇਹਨਾਂ ਦੀ ਬਦੌਲਤ ਇਹ ਜੋ ਵੀ ਮੇਰਾ ਫੈਸਲਾ ਲੈਣਗੇ ਉਹ ਮੈਨੂੰ ਮਨਜ਼ੂਰ ਹੋਊਗਾ।
ਕੁੰਬੜਾ ਸਾਹਿਬ ਨਾਲ ਵੀ ਆਪਾਂ ਗੱਲ ਕਰਾਂਗੇ, ਆਏ ਦਿਨ ਇਹਨਾਂ ਕੋਲੇ ਮਸਲੇ ਆਉਂਦੇ ਨੇ ਤੇ ਜ਼ਰੂਰ ਇਸ ਮਸਲੇ ਤੇ ਵੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕੁੰਬੜਾ ਸਾਹਿਬ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਡੇ ਮੋਰਚੇ ਦੇ ਰਿਲੇਟਡ ਜਾਂ ਹੋਰ ਵੀ ਜਦੋਂ ਪਬਲਿਕ ਪੀੜਤ ਲੋਕ ਸੜਕਾਂ ਤੇ ਨਿਆਂ ਲਈ, ਇਨਸਾਫ ਲਈ ਘੁੰਮ ਰਹੇ ਨੇ, ਉਹਦੀ ਲੋਕਾਂ ਦੀ ਆਵਾਜ਼ ਤੁਸੀਂ ਬਣ ਕੇ ਕੰਮ ਕਰ ਰਹੇ ਹੋ ਤੇ ਸਰਕਾਰ ਦਰਬਾਰੇ ਦਾ ਕੰਮ ਕਰਦੇ ਤੇ ਜਿਹੜੇ ਬੋਲੇ ਤੇ ਗੂੰਗੇ ਅਫਸਰ ਹੈ ਉਹਨਾਂ ਦੇ ਕੰਨਾਂ ਤੱਕ ਤੁਸੀਂ ਆਵਾਜ਼ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ।
ਜੀ, ਕੁੰਬੜਾ ਸਾਹਿਬ, ਇਹ ਮੈਟਰ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚੱਲ ਰਿਹਾ। ਇਹ ਲੜਕੀ ਤੁਹਾਡੇ ਕੋਲੇ ਆਈ ਜਾਂ ਪਹਿਲੀਆਂ ਬਾਈਟ ਮੈਂ ਇਹਦੀਆਂ ਇੱਥੇ ਹੀ ਦੇਖੀਆਂ, ਤੁਹਾਡੀ ਲੜਕੇ ਦੇ ਪਰਿਵਾਰ ਨਾਲ ਕੋਈ ਮੁਲਾਕਾਤ ਹੋਈ? ਉਹਨਾਂ ਨੇ ਰਾਬਤਾ ਕਾਇਮ ਕੀਤਾ ਤੁਹਾਡੇ ਨਾਲ ਕੋਈ?
ਲੜਕੇ ਦੇ ਪਰਿਵਾਰ ਨਾਲ ਇਹ ਹੈ, ਜਿਹੜਾ ਇੱਕ ਰੌਕੀ ਨਾਂ ਦਾ ਬੰਦਾ ਜਿਹੜਾ ਪ੍ਰੈਸ ਕਾਨਫਰੰਸ 'ਚ ਬੈਠਿਆ, ਉਹ ਸਾਡੇ ਮੋਰਚੇ ਦਾ ਮੈਂਬਰ ਵੀ ਹੈ, ਐਸੀ ਕਮਿਊਨਿਟੀ ਨਾਲ ਸੰਬੰਧਿਤ ਵੀ ਹੈ। ਉਹ ਮੈਨੂੰ ਕਹਿੰਦਾ ਪ੍ਰਧਾਨ ਜੀ ਤੁਸੀਂ ਤੁਹਾਨੂੰ ਮਿਲਣਾ। ਮੈਂ ਕਿਹਾ ਕੋਈ ਗੱਲ ਨਹੀਂ, ਮਿਲਣੀ ਸਾਡੇ ਮੋਰਚੇ ਤੇ ਆ ਕੇ ਗਿਆ, ਉਹ ਸਾਡਾ ਮੈਂਬਰ ਹੈ। ਮੈਂ ਕਿਹਾ ਦੱਸੋ ਜੀ। ਕਹਿੰਦਾ ਉਹ ਜਿਹੜੀ ਲੜਕੀ ਦੀ ਤੁਸੀਂ ਆ ਇੰਟਰਵਿਊ ਕੀਤੀ ਹੈ ਉਹ ਤਾਂ ਜਰਨਲ ਹੈਗੀ, ਉਹ ਤਾਂ ਜੱਟਾਂ ਚੋਂ ਹੈ, ਮੋਰਚਾ ਆਪਣਾ ਐਸੀਆਂ ਚੋਂ ਹੈ। ਇਹ ਲੋਕ ਯਾਰ ਕੋਈ ਗੱਲਾਂ ਕਰਨ ਦੀਆਂ ਇਹ?
ਬਿਲਕੁਲ।
ਜਿਹੜਾ ਬੰਦਾ ਪੀੜਤ ਹੈ ਉਹ ਪੰਡਤ ਵੀ ਹੋ ਸਕਦਾ, ਰਾਜਪੂਤ ਵੀ ਹੋ ਸਕਦਾ, ਗਰੀਬ ਵੀ ਹੋ ਸਕਦਾ, ਬਿਹਾਰੀ ਵੀ ਹੋ ਸਕਦਾ। ਜਦੋਂ ਇੱਥੇ ਬਿਹਾਰ ਤੱਕ ਇਹ ਲੋਕ ਆ ਜਾਂਦੇ, ਉਹਦਾ ਜਿਹੜਾ ਜਿਵੇਂ ਅੱਜ ਗੱਲ ਕਰ ਲਈਏ, ਬੈਠਿਆ ਬੰਦਾ ਜਿਹਦਾ ਬੇਟਾ ਮਰ ਗਿਆ ਸੀ, ਅਸੀਂ ਗੱਡੀ ਟਰੇਸ ਕਰਾਈ, ਹੋਰ ਕਰਾਈ ਆ, ਖੜਿਆ ਬਰਜਿੰਦਰ ਜੀ, ਇਕੱਲਾ ਹੀ ਬੇਟਾ ਮਰ ਗਿਆ ਸੀ, ਗੱਡੀ ਟਰੇਸ ਕਰਕੇ ਇਹਨੂੰ ਜਿਹੜਾ ਹੈਗਾ ਹੁਣ ਕੰਪਨਸੇਸ਼ਨ ਕੰਪਨੀ ਵੱਲੋਂ ਮਿਲੂਗਾ, ਨਹੀਂ ਤਾਂ ਗੱਡੀ ਵੀ ਭਜਾ ਦੀ ਸੀ, ਸਾਰਾ ਕੁਝ ਕਰਤਾ ਸੀ। ਪਰ ਉਹਨੇ ਬੰਦੇ ਨੇ ਜਦੋਂ ਇਹ ਕੁਐਸਚਨ ਮੈਨੂੰ ਕਰੇ, ਮੈਂ ਮੈਨੂੰ ਬੁਰਾ ਲੱਗਿਆ। ਮੈਂ ਕਿਹਾ ਹੈ ਤੂੰ ਸਾਡਾ ਮੈਂਬਰ ਹੈ, ਪਰ ਜੇ ਉਹ ਲੇਡੀ, ਜੇ ਕਿਸੇ ਬੱਚੀ ਆ, ਮੇਰੀ ਬੱਚੀ ਆ, ਭੈਣ ਆ, ਆਪਣੀ ਭਤੀਜੀ ਨਾਲ ਕੋਈ ਇਹੋ ਜਿਹੀ ਕਾਰਵਾਈ ਹੋ ਜਾਏ ਕੀ ਆਪਾਂ ਕੀ ਗੱਲ ਕਰਾਂਗੇ?
ਤਾਂ
ਕਹਿੰਦਾ ਜੀ ਉਹਦਾ ਪਹਿਲਾਂ ਵਿਆਹ ਹੋਇਆ ਸੀ ਫਲਾਣਾ। ਮੈਂ ਕਿਹਾ ਉਹਦੇ ਦਸ ਵਿਆਹ ਹੋਏ ਵੇ ਆ, ਇੱਕ ਨਹੀਂ ਦਸ ਵਿਆਹ ਹੋਏ। ਪਰ ਉਹ ਮੁੰਡੇ ਨੇ ਜਿਹੜੀ ਘਰ ਵਾਲੀ ਬਣਾ ਕੇ ਆਨੰਦ ਕਾਰਜ ਲੈ ਕੇ ਉਹਦੀ ਵੀਡੀਓ ਬਣਾ ਕੇ ਪ੍ਰੈਸ ਜਲੀਲ ਕਰ ਰਿਹਾ, ਉਹਨੂੰ ਮੀਡੀਆ ਤੇ ਪਾਈ ਹੈ, ਕੀ ਉਹ ਚੰਗਾ ਗਾ? ਜਿਹੜਾ ਇਹਨੇ ਦੱਸਿਆ ਸਾਰਾ ਕੁਝ, ਉਹ ਤੋਂ ਬਾਅਦ ਅਸੀਂ ਪੂਰਾ ਸਟੈਂਡ ਲਿਆ। ਸਟੈਂਡ ਲੈ ਕੇ ਜਿਹੜੀ ਇਹ ਕਾਰਵਾਈ ਉਹ ਚੱਲ ਰਹੀ ਹੈ, ਜਿਸ ਕਰਕੇ ਅਸੀਂ ਜਿਹੜਾ ਹੈਗਾ ਤੁਹਾਡੇ ਰਾਹੀਂ, ਤੁਹਾਡੇ ਸਹਿਯੋਗ ਨਾਲ ਅੱਜ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਸੀ, ਤਿੰਨ ਦਿਨ ਦਾ ਟਾਈਮ ਦਿੱਤਾ ਸੀ। ਤੇ ਇੱਕ ਬਹੁਤ ਦੁੱਖ ਦੀ ਗੱਲ ਹੈ, ਇੱਕ ਥਾਣਾ ਸਿਟੀ ਖਰੜ 'ਚ, ਥਾਣਾ ਸਿਟੀ ਖਰੜ 'ਚ ਜਿਹੜਾ ਇੱਕ ਏਐਸਆਈ ਦਲਜੀਤ ਸਿੰਘ ਹੈ, ਉਹਨੇ ਕਿਵੇਂ ਇਹਨੂੰ ਜਲੀਲ ਕਰਿਆ, ਅੱਠ ਦਸ ਦਿਨ ਜਲੀਲ ਕਰਿਆ ਇੱਕ ਕੁੜੀ ਦੇ ਬਿਆਨ ਲਿਖਣ ਵਾਸਤੇ, ਜਦ ਕਿ ਮਹਿਲਾ ਕਾਂਸਟੇਬਲ ਚਾਹੀਦੀ ਸੀ। ਜਦੋਂ ਜਬਰ ਜਨਾਹ ਦਾ ਕੇਸ ਆ ਜਾਂਦਾ, ਰੇਪ ਕੇਸ ਆ ਜਾਂਦਾ, ਉਹਦੇ 'ਚ ਮਹਿਲਾ ਕਾਂਸਟੇਬਲ ਚਾਹੀਦੀ ਸੀ ਤਾਂ ਕਿ ਆਪਣੀ ਗੱਲ ਕਰ ਸਕੇ, ਦੱਸ ਸਕੇ, ਰੱਖ ਸਕੇ। ਪਰ ਉਹਨੇ ਇੰਨਾ ਇਹਨੂੰ ਜਲੀਲ ਕਰਿਆ ਅੱਠ ਦਸ ਦਿਨ, ਪੰਜ ਪੰਜ ਵਾਰੀ, ਚਾਰ ਚਾਰ ਵਾਰੀ ਬਿਆਨ ਬਣਾਏ। ਜਿਹੜੀਆਂ ਤਰੀਕਾਂ ਡੇਟਾਂ ਇਹਨੇ ਲਿਖਾਈਆਂ ਦੋਸ਼ੀ ਨੂੰ ਬਰੀ ਕਰਾਉਣ ਵਾਸਤੇ, ਉਹ ਸਾਰੀਆਂ ਚੇਂਜ ਕਰਤੀਆਂ। ਜਿਹੜੇ ਕੱਲ ਵਕੀਲ ਨੇ ਪੜ੍ਹ ਕੇ ਹੈਰਾਨ ਰਹਿ ਗਿਆ ਤੇ ਮੈਂ ਵੀ ਹੈਰਾਨ ਰਹਿ ਗਿਆ, ਇਹ ਕੁਝ ਦੱਸ ਰਹੀ ਹੈ, ਉਹਦੇ 'ਚ ਕੁਝ ਲਿਖਿਆ ਹੋਇਆ ਐਫ ਆਈ ਆਰ 'ਚ। ਉਹ ਕੱਲ ਜਦੋਂ ਇੱਕ ਸੌ ਚੌਂਹਠ ਦੇ ਬਿਆਨ ਹੋਏ ਕੋਰਟ 'ਚ, ਜੱਜ ਸਾਹਿਬ ਕੋਲ ਹੋਏ ਆ, ਉਹ ਸਾਰੀ ਉਹਦੀ ਤੁਰੰਤ ਜਿਹੜੀ ਹੈਗੀ ਹੈ ਦਰੁਸਤੀ ਕਰਾਈ, ਇਹਨੇ ਸਹੀ ਬਿਆਨ ਦਿੱਤੇ ਤਾਂ ਉਹ ਮੰਨੇ ਜਾਣ ਤਾਂ ਕਿ ਦੋਸ਼ੀ ਤੇ ਕਾਰਵਾਈ ਹੋਏ। ਕੱਲ ਜਿਹੜੀ ਹੈ ਅਮਨਦੀਪ ਕੌਰ, ਅਮਨਦੀਪ ਕੌਰ ਇੱਕ ਇੱਥੇ ਵੂਮਨ ਸੈੱਲ 'ਚ ਹੈ, ਉਹਨੂੰ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਸੱਤ ਵਜੇ ਤੱਕ ਜਲੀਲ ਕਰਦੀ ਰਹੀ ਵੀ ਤੇਰਾ ਦੁਬਾਰੇ ਮੈਡੀਕਲ ਕਰਾਉਣਾ ਪੈਣਾ, ਇਹ ਕਰਨਾ। ਇਹ ਕਹਿੰਦੀ ਜਦ ਮੈਡੀਕਲ ਹੋ ਗਿਆ, ਮੈਡੀਕਲ 'ਚ ਸਾਰਾ ਕੁਝ ਆ ਗਿਆ, ਦੁਬਾਰੇ ਕਰਾਉਣ ਦੀ ਕੀ ਲੋੜ ਹੈ, ਬਿਆਨ ਮੇਰੇ ਕੋਰਟ 'ਚ ਹੋ ਗਏ। ਸਾਢੇ ਸੱਤ ਵਜੇ ਇਹਨੂੰ ਕਿਹਾ, ਮੈਂ ਕਿਹਾ ਮੈਂ ਆ ਰਿਹਾ, ਨਹੀਂ ਪ੍ਰੈਸ ਬੁਲਾਈਏ, ਤਾਂ ਕਿਤੇ ਜਾ ਕੇ ਇਹਦਾ ਖਹਿੜਾ ਛੱਡਿਆ, ਤਾਂ ਇਹ ਘਰ ਪਹੁੰਚੀ ਹੈ ਆਪਣੇ ਮਕਾਨ ਤੇ। ਤਾਂ ਇਹ ਜਿਹੜੇ ਜਲਾਦ, ਮੈਂ ਕਹਿੰਦਾ ਉਹ ਦੋਸ਼ੀ ਦਾ ਅਲੱਗ ਹੈ, ਪਰ ਜਿਹੜੇ ਪੁਲਿਸ ਵਾਲੇ ਜਲਾਦ ਲੋਕ ਨੇ, ਜਿਹੜੇ ਲੋਕਾਂ ਦੀ ਜ਼ਿੰਦਗੀ ਨਾਲ ਖੇਲ ਰਹੇ ਨੇ ਥੋੜੇ ਜਿਹੇ ਪੈਸਿਆਂ ਪਿੱਛੇ, ਉਹਨਾਂ ਦਾ ਵੀ ਬਹੁਤ ਵੱਡੀ ਇੱਕ ਕਾਰਵਾਈ ਹੋਣੀ ਚਾਹੀਦੀ। ਉਸ ਏਐਸਆਈ ਦੇ ਖਿਲਾਫ ਅਸੀਂ ਬਰਖਾਸਤੀ ਦੀ ਮੰਗ ਕਰਦੇ ਹਾਂ ਵੀ ਇੱਕ ਲੇਡੀ ਨੂੰ, ਮਹਿਲਾ ਨੂੰ, ਬੱਚੇ ਨੂੰ ਕਿਵੇਂ ਜਲੀਲ ਕੀਤਾ ਤੇ ਧਾਰਾ ਜਿਹੜੀਆਂ ਤੋੜ ਮਛੋੜ ਕਰੀਆਂ। ਹਾਲੇ ਤੱਕ ਵੀ ਇਰਾਦਾ ਜਿਹੜਾ ਜਬਰ ਜਨਾਹ ਦਾ ਮਾਮਲਾ ਉਹ ਤਿੰਨ ਸੌ ਛਿਹੱਤਰ ਲੱਗਣੀ ਸੀ, ਉਹਦੇ ਉਹ ਵੀ ਧਾਰਾ ਨਹੀਂ ਲਾਈ ਹੈ।
ਵੇਖੋ, ਇੱਕ ਚੀਜ਼ ਆ, ਜੇ ਕਿਤੇ ਪੁਲਿਸ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰੇ ਤਾਂ ਇਹ ਜਿਹੜੇ ਲੱਗੇ ਹੋਏ ਮੋਰਚੇ ਨੇ, ਇਹ ਜਿਹੜੇ ਲੋਕ ਇੱਥੇ ਬੈਠੇ ਨੇ ਜਾਂ ਕੁੰਬੜਾ ਸਾਹਿਬ ਕੋਲੇ ਆਪਦੇ ਦੁੱਖ ਲੈ ਕੇ ਆਉਂਦੇ ਆ, ਇਹ ਆਪਣੇ ਆਪ ਹੀ ਆਉਣੇ ਬੰਦ ਹੋ ਜਾਣੇ ਆ। ਇਹ ਮੋਰਚੇ ਵੀ ਸਦਾ ਵਾਸਤੇ ਚੱਕੇ ਜਾਣ। ਪਰ ਨਹੀਂ, ਕਹਿੰਦੇ ਨੇ ਕਿ ਜੇ ਮੀਡੀਆ 'ਚ ਗੱਲ ਆਵੇ ਉਨਾ ਚਿਰ ਗੱਲ ਸ਼ਾਇਦ ਕੋਈ ਮਸਲਾ ਜਿਹੜਾ ਹੈਗਾ ਉਹ ਹੱਲ ਨਹੀਂ ਹੁੰਦਾ। ਕੁੰਬੜਾ ਸਾਹਿਬ, ਇੱਕ ਗੱਲ ਦਾ ਮੈਨੂੰ ਨਿੱਜੀ ਤੌਰ ਤੇ, ਪਰਸਨਲ ਤੌਰ ਤੇ ਜ਼ਰੂਰ ਦੁੱਖ ਹੋਇਆ। ਇਸ ਲੜਕੀ ਦੇ ਘਰ ਵਾਲੇ ਨੇ ਜਿਹੜੀ ਕਾਨਫਰੰਸ ਕੀਤੀ ਹੈ, ਉਹ ਪੱਗ ਬੰਨ੍ਹ ਕੇ ਕੀਤੀ ਆ, ਕਿਤੇ ਵੀ ਉਹ ਬੰਦੇ ਨੇ ਪੱਗ ਨਹੀਂ ਬੰਨੀ। ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਸਾਰੇ ਮਿਲੀ ਭੁਗਤ ਨਾਲ ਹੋ ਰਹੇ ਨੇ। ਜਿਹੜੇ ਅੱਜ ਸਾਡੇ ਕੋਲ ਇਸ ਤੋਂ ਇਲਾਵਾ ਹੋਰ ਵੀ ਦਸ ਬਾਰਾਂ ਕੇਸ ਸੀ, ਜਿਵੇਂ ਘੜੂਆਂ ਥਾਣੇ ਦੀ ਗੱਲ ਕਰ ਲਈਏ, ਹੰਡੇਸਰਾ ਥਾਣੇ ਦੀ ਗੱਲ ਕਰ ਲਈਏ, ਅੱਠ ਫੇਸ ਥਾਣੇ ਦੀ ਗੱਲ ਕਰ ਲਈਏ, ਮਟੌਰ ਥਾਣੇ ਦੀ ਗੱਲ ਕਰ ਲਈਏ, ਤੇ ਜਿਵੇਂ ਫਰਾਡ ਕਰਦੇ ਕਿਵੇਂ ਬਿਆਨੇ ਹੁੰਦੇ ਆ। ਖੜੇ ਆ ਭਾਈ ਸਾਹਿਬ ਸਾਹਮਣੇ, ਜ਼ਮੀਨ ਇਹਨਾਂ ਦੀ ਹੈ, ਬਿਆਨੇ ਕੋਈ ਕਰ ਗਿਆ, ਪੈਸੇ ਕੋਈ ਲਿਖਾ ਗਿਆ। ਦੋ ਸਾਲ ਹੋ ਗਏ ਇਹਨਾਂ ਨੂੰ, ਢਾਈ ਸਾਲ ਘੁੰਮਦਿਆਂ ਨੂੰ। ਤੇ ਐਸਪੀ ਮਨਪ੍ਰੀਤ ਕੋਲ ਜਿਹੜੀ ਇਨਕੁਆਰੀ ਪਈ ਹੈ, ਉੱਥੇ ਇੱਕ ਰੀਡਰ ਕਹਿੰਦਾ ਪਾਰਟੀ ਕੋਲ ਸਮਾਂ ਨਹੀਂ ਹੈ ਤੁਹਾਨੂੰ ਮਿਲਣ ਦਾ।
ਅੱਛਾ ਜੀ।
ਜਿਹੜੀ ਜਿਹੜੇ ਬੰਦੇ ਠੱਗ ਆ, ਉਹਨੂੰ ਪਾਰਟੀ ਦੱਸਦੇ ਨੇ। ਇਹਨਾਂ ਨੂੰ ਸਾਰਾ ਸਾਰਾ ਦਿਨ ਬਿਠਾਲ ਕੇ ਜਿਹੜਾ ਇਹ ਘਰ ਨੂੰ ਤੋਰ ਦਿੰਦੇ ਤੇ ਵਿਚਾਰੇ ਖੱਜਲ ਖੁਆਰ ਹੁੰਦੇ ਨੇ। ਇਸੇ ਤਰ੍ਹਾਂ ਬਠੋਈ ਕਲਾਂ ਦਾ ਕੇਸ ਸੀ, ਐਸਸੀ ਐਸਟੀ ਐਕਟ ਲੱਗਿਆ, ਪਰਚਾ ਦਰਜ ਹੋਇਆ, ਪਰ ਲੇਕਿਨ ਅਰੈਸਟ ਕਿਸੇ ਦੀ ਨਹੀਂ ਪਈ ਹੈ। ਸਾਰੀਆਂ ਅਰੈਸਟਾਂ ਪਾਈ ਦੇ ਬਿਨਾਂ ਕੋਈ ਕਾਰਵਾਈ ਨਹੀਂ ਹੁੰਦੀ। ਸੁਪਰੀਮ ਕੋਰਟ ਦੇ ਹਦਾਇਤਾਂ ਆ ਗਈਆਂ, ਆਰਡਰ ਆ ਗਏ, ਹਾਈ ਕੋਰਟ ਦੇ ਆਰਡਰ ਆ ਗਏ ਵੀ ਜੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੁੰਦਾ ਤਾਂ ਤੁਰੰਤ ਕਾਰਵਾਈ ਬਣਦੀ ਹੈ, ਵਾਰੋ ਵਾਰੀ ਜ਼ਮਾਨਤ ਨਹੀਂ ਹੋਊਗੀ, ਪਰ ਇੱਥੇ ਤਾਂ ਕੋਈ ਫੜਦਾ ਹੀ ਨਹੀਂ।
ਇਹਨਾਂ ਵਾਲੇ ਮਸਲੇ 'ਚ ਅੱਜ ਕੀ ਟਾਈਮ ਦਿੱਤਾ ਪੁਲਿਸ ਨੇ?
ਇਹਨਾਂ ਵਾਲੇ ਮਸਲੇ 'ਚ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਮਾਨਯੋਗ ਡੀਜੀਪੀ ਪੰਜਾਬ ਨੂੰ, ਐਸਐਸਪੀ ਨੂੰ ਤੇ ਡੀਆਈਜੀ ਰੂਪਨਗਰ ਨੂੰ, ਜਾਂ ਤਾਂ ਸਾਡਾ ਹਫ਼ਤੇ ਦਸ ਦਿਨ ਤੇ ਕੰਮ ਹੋ ਜੇ, ਨਹੀਂ ਤਾਂ ਪੰਦਰਾਂ ਦਿਨ ਦੇ ਬਾਅਦ ਇੱਥੇ ਡੀਜੀਪੀ ਪੰਜਾਬ ਦਾ ਸੱਤ ਪੇਜ ਦੀਆਂ ਲਾਈਟਾਂ ਕੋਲੇ ਪੁਤਲਾ ਫੂਕਿਆ ਜਾਊਗਾ। ਹੋਰ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ, ਜਿਹੜੀਆਂ ਸਿਆਸੀ ਪਾਰਟੀਆਂ, ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ, ਅਜਿਹੀ ਬੱਚਿਆਂ ਨੂੰ, ਅਜਿਹੀ ਬੇਟੀਆਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਅੱਗੇ ਆਓ ਤਾਂ ਕਿ ਸਾਡਾ ਸਾਥ ਦਿਓ, ਇਹ ਲੋਕਾਂ ਨੂੰ ਰੁਲਣਾ ਨਾ ਪਵੇ।
ਇਹ ਮਾਮਲਾ ਜਿਹੜਾ ਸੀਗਾ, ਤੁਸੀਂ ਦੇਖਿਆ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀਗਾ ਕਿ ਇੱਕ ਲੜਕੀ ਜਿਸ ਦੇ ਵੱਲੋਂ ਆਪਣੇ ਘਰ ਵਾਲੇ ਦੇ ਉੱਪਰ ਕਿਹਾ ਗਿਆ ਕਿ ਮੇਰੇ ਨਾਲ ਉਹਨੇ ਧੱਕਾ ਕੀਤਾ ਤੇ ਮੇਰੀ ਵੀਡੀਓ ਬਣਾ ਕੇ ਵੀ ਵਾਇਰਲ ਕੀਤੀ ਆ, ਪਰ ਅਸਲ ਸੱਚ ਕੀ ਸੀ ਉਹ ਅੱਜ ਜਿਹੜਾ ਤੁਹਾਡੇ ਸਾਹਮਣੇ ਲਿਆਂਦਾ। ਪਹਿਲੂ ਇਹ ਆ ਕਿ ਅਸਲ ਦੇ ਵਿੱਚ ਇਹ ਸੋਸ਼ਲ ਮੀਡੀਆ ਤੇ ਬਣੀਆਂ ਹੋਈਆਂ ਦੋਸਤੀਆਂ ਬਾਅਦ ਦੇ ਵਿੱਚ ਇਹ ਵਿਆਹਾਂ ਤੱਕ ਪਹੁੰਚ ਜਾਂਦੀਆਂ ਤੇ ਉਹ ਵਿਆਹ ਫਿਰ ਨੇਪਰੇ ਨਹੀਂ ਚੜ੍ਹਦੇ। ਅਜਿਹਾ ਹੀ ਦੁਖਾਂਤ ਇਸ ਲੜਕੀ ਦੇ ਨਾਲ ਵਾਪਰਿਆਗਾ ਤੇ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਸ ਲੜਕੀ ਨੂੰ ਇਨਸਾਫ ਮਿਲ ਸਕੇ। ਜੁੜੇ ਰਹੋ ਮਲੂਕਾ ਟੀਵੀ ਨਾਲ। ਧੰਨਵਾਦ ਜੀ।